Sath ਵਿੱਚ ਬੈਠਾ ਬਾਪੂ ਬਲਕੌਰਾ ਵਾਜਾ ਫਿਰੇ ਮਾਰਦਾ, ਆ ਜਾ ਨੀ ਪ੍ਰੀਤੋ ਚੱਲੀਏ ਮੇਲਾ ਦੇਖਣ ਛਪਾਰ ਦਾ।
ਤੁਸੀਂ ਮੇਲੇ ਦੀ ਕੋਈ ਯਾਦ?
ਨਾ ਉਹ ਮੇਲੇ ਰਹੇ, ਨਾ ਉਹ ਗੱਲਾਂ ਰਹੀਆਂ ਨੇ।
ਬਹੁਤ ਬਦਲ ਦੇਖਿਆ ਜੀ, ਜਿਹੜੇ ਨਵੇਂ ਜਵਾਕ ਨੇ ਉਹਨਾਂ ਨੇ ਇੰਨਾ ਬਦਲ ਨਹੀਂ ਦੇਖਿਆ। ਜਿਵੇਂ
ਦਸ ਪੈਸੇ ਸਾਨੂੰ ਪਹਿਲਾਂ ਮਿਲਦੇ ਹੁੰਦੇ ਸੀ, ਫਿਰ ਚੁਆਨੀ ਮਿਲਦੀ ਹੁੰਦੀ ਸੀ।
ਜਵਾਕ ਕਿੰਨਾ ਸ਼ਰਾਰਤੀ ਕਰਦੇ, ਕਿਵੇਂ ਦੀ ਸ਼ਰਾਰਤਾਂ ਕਰਦੇ?
ਇਹਨੂੰ ਇੰਜੋਏ ਸਮਝਦੇ ਆਪਣਾ ਉਹਨੂੰ ਮਾੜਾ ਜਿਹਾ ਟੀਚਰ ਘੂਰ ਦੇਵੇ ਤਾਂ ਜਦ ਹੀ ਪੇਰੈਂਟਸ ਆ ਕੇ ਖੜੇ ਨੇ, ਸਾਡੇ ਬੱਚੇ ਨੂੰ ਕਿਉਂ ਮਾਰਿਆ।
ਜੀ।
ਚੋਰੀ ਕਈ ਵਾਰ ਇੱਕ ਦੋ ਪੀਰੀਅਡ ਬੰਕ ਵੀ ਮਾਰ ਜਾ ਕਰਨੇ, ਗਰਾਊਂਡ 'ਚ ਬੈਠੇ ਰਹਿਣਾ, ਫਿਰ ਪੀਟੀ ਮਾਸਟਰ ਨੇ ਸਾਨੂੰ ਫੜ ਲੈਣਾ, ਬੜਾ ਕੁੱਟਣਾ।
ਕਹਿੰਦੇ ਕਹਿੰਦੇ ਇਹਦੇ ਰਿਸ਼ਤੇ ਰੁਸ਼ਤੇ ਵੀ ਘੱਟ ਹੀ ਹੁੰਦੇ ਆ ਬਿਜਲੀ ਮਹਿਕਮੇ ਵਾਲੇ ਦੇ।
ਸਾਡਾ ਮਹਿਕਮੇ ਦਾ ਬਦਨਾਮ ਆ।
ਉਹ ਕਹਿੰਦੇ ਵਿਆਹ ਕਰਾ ਕੇ ਫਸ ਜਾਂਦਾ ਬੰਦਾ, ਕੀ ਇਹ ਸੱਚ ਆ?
ਰੋਂਦਾ ਹੀ ਦੇਖਿਆ ਜਿਹਨੇ।
ਰਾਂਝਾ ਰੋਂਦਾ ਡੋਲੀ ਦੀਆਂ ਬਾਈਆਂ ਫੜ ਕੇ ਨੀ ਡੋਲੀ ਵਿੱਚ ਕਿੱਥੇ ਚੱਲੀ ਐ, ਕਿੱਥੇ ਚੱਲੀ ਐ, ਹਾਂ ਚੱਲੀ ਐ ਡੋਲੀ ਦੇ ਵਿੱਚ।
Sath ਵਿੱਚ ਬੈਠਾ ਬਾਪੂ ਬਲਕੌਰਾ ਵਾਜਾ ਫਿਰੇ ਮਾਰਦਾ, ਆ ਜਾ ਨੀ ਪ੍ਰੀਤੋ ਚੱਲੀਏ ਮੇਲਾ ਦੇਖਣ ਛਪਾਰ ਦਾ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਕਮ ਸਿੰਘ Ahmedgarhia, ਤੁਸੀਂ ਦੇਖ ਰਹੇ ਹੋ PTC News. ਤੁਹਾਡਾ ਮਨਪਸੰਦ ਸ਼ੋਅ Sath ਲੈ ਕੇ ਹਾਜ਼ਰ ਹਾਂ। ਤੁਸੀਂ ਸੋਚਦੇ ਹੋਵੋਗੇ ਕਿ ਛਪਾਰ ਦਾ ਮੇਲਾ ਸਤੰਬਰ ਅਕਤੂਬਰ 'ਚ ਲੱਗਦਾ, ਵੀ ਇਹ ਅੱਜ ਇਸ ਮੇਲੇ ਦੀ ਗੱਲ ਕਿਉਂ ਕਰ ਰਿਹਾ। ਅੱਜ ਮੇਲਾ ਅਸੀਂ ਲਾਵਾਂਗੇ, ਮੇਲਾ ਲਾਵਾਂਗੇ Sath 'ਚ, ਬਾਬਿਆਂ ਨਾਲ, ਬਜ਼ੁਰਗਾਂ ਨਾਲ, ਵੀਰਾਂ ਨਾਲ, ਛੋਟੇ ਬੱਚੇ ਬੈਠੇ ਆ ਉਹਨਾਂ ਨਾਲ। ਆਓ ਚੱਲੀਏ, ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਹਾਂ ਤੇ ਮੇਲਾ ਲਾਉਂਦੇ ਹਾਂ। ਆਓ ਚੱਲੀਏ ਫਿਰ।
ਬਾਈ ਕੀ ਨਾਮ ਹੈ? ਬਾਈ ਬਾਈ ਕੋਈ
ਨਾ ਨਾ ਕੋਈ ਗੱਲ ਨਹੀਂ ਬਾਈ, ਮੇਰਾ ਨਾਂ ਕੁਲਦੀਪ ਸਿੰਘ ਬੋਪਾਰਾਏ ਹੈ ਤੇ ਮੈਂ ਸਰਪੰਚ ਹਾਂ ਪਿੰਡ ਛਪਾਰ ਤੋਂ ਜੀ।
ਜੀ।
ਪਹਿਲਾਂ ਤਾਂ ਤੁਹਾਡਾ ਧੰਨਵਾਦ ਮੇਰੇ ਪਿੰਡ ਛਪਾਰ ਪਹੁੰਚਣ ਤੇ, ਜੀ ਆਇਆਂ ਨੂੰ। ਹਾਕਮ ਜੀ, ਤੁਹਾਡਾ ਤੇ ਤੁਹਾਡੀ ਪੂਰੀ ਟੀਮ ਦਾ ਪਿੰਡ ਛਪਾਰ ਪਹੁੰਚਣ ਤੇ ਮੇਰੇ ਵੱਲੋਂ, ਸਾਡੀ ਸਮੁੱਚੀ ਗ੍ਰਾਮ ਪੰਚਾਇਤ ਵੱਲੋਂ ਤੁਹਾਨੂੰ ਜੀ ਆਇਆਂ ਨੂੰ।
ਤੁਹਾਡਾ ਵੀ ਧੰਨਵਾਦ ਬਾਈ ਜੀ। ਪਿੰਡ ਇਤਿਹਾਸਿਕ ਪਿੰਡ ਆ, ਠੀਕ ਹੈ ਜੀ। ਛਪਾਰ ਦਾ ਮੇਲਾ ਉਰੇ ਭਰਦਾ, ਬਹੁਤ ਵੱਡਾ ਪਿੰਡ ਆ। ਪਿੰਡ ਦਾ ਨਾਮ ਜਿੱਡਾ ਵੱਡਾ, ਉਦੋਂ ਵੱਧ ਮੇਲਾ ਲੱਗਦਾ। ਤੁਸੀਂ ਇਸ ਪਿੰਡ ਦੇ ਵਿੱਚ ਕਿੰਨਾ ਕੁ ਵਿਕਾਸ ਕੀਤਾ ਤੇ ਹੁਣ ਤੁਸੀਂ ਕੀ ਤੁਹਾਡਾ ਅਗਲਾ ਵਿਜ਼ਨ ਕੀ ਆ ਵੀ ਅਸੀਂ ਪਿੰਡ ਦੇ ਵਿੱਚ ਆਹ ਕੁਝ ਚੀਜ਼ਾਂ ਕਰਨੀਆਂ?
ਦੇਖੋ, ਜਿਹੜਾ ਸਾਡਾ ਪਿੰਡ ਹੈ ਜੀ, ਬੜਾ ਮਤਲਬ ਭਾਈਚਾਰੇ ਵਾਲਾ ਪਿੰਡ ਹੈ ਜੀ।
ਜੀ।
ਸਾਰੇ ਲੋਕ ਇੱਥੇ ਰਲ ਮਿਲ ਕੇ ਇੱਕ ਦੂਸਰੇ ਨਾਲ ਵਧੀਆ ਵਿਹਾਰ ਨਾਲ ਰਹਿੰਦੇ ਨੇ।
ਜੀ ਜੀ।
ਜਿਹੜੀ ਪਿਛਲੀ ਟਰਮ ਸੀਗੀ ਉਹਦੇ 'ਚ ਵੀ ਮੈਂ ਸਰਪੰਚ ਰਿਹਾ, ਅਸੀਂ ਬੜਾ ਵਿਕਾਸ ਕਰਾਇਆ ਪਿੰਡ ਦਾ, ਗਲੀਆਂ ਨਾਲੀਆਂ ਹੋਰ ਬੜਾ ਵਿਕਾਸ ਕਰਾਇਆ।
ਜੀ।
ਅਤੇ ਇਸ ਵਾਰ ਨਗਰ ਨੇ ਸਾਨੂੰ ਦੁਬਾਰਾ ਫੇਰ ਮੌਕਾ ਦਿੱਤਾ ਸਰਪੰਚ ਦਾ, ਬਹੁਤ ਵਧੀਆ ਮਾਰਜਨ ਨਾਲ ਸਾਨੂੰ ਮੌਕਾ ਦਿੱਤਾ। ਅਤੇ ਸਾਡਾ ਇੱਕ ਪਲਾਨ ਹੈ ਕਿ ਜਿਵੇਂ ਸਾਡੇ ਪਿੰਡ ਛਪਾਰ ਦਾ ਨਾਮ ਹੈ ਨਾ ਪੰਜਾਬ 'ਚ, ਅਸੀਂ ਮਤਲਬ ਇੱਕ ਵਧੀਆ ਪਿੰਡ ਆਪਣਾ ਬਣਾਉਣਾ ਚਾਹੁੰਦੇ ਹਾਂ ਕਿ ਡਿਵੈਲਪਮੈਂਟ ਪੱਖੋਂ ਲੋਕ ਮਿਸਾਲ ਦੇਣ ਛਪਾਰ ਦੀ ਜੀ।
ਜੀ।
ਬਈ ਜਿਹੜੇ
ਜਿਹੜੀ ਪਿੰਡ ਦੀ ਆ ਨਾ ਥੋੜ੍ਹੀ ਪੁਰਾਣੀ ਯਾਦਾਂ ਥੋੜ੍ਹੀਆਂ ਸਾਂਝੀਆਂ ਕਰੋ ਸਾਡੇ ਨਾਲ।
ਚੇਂਜ ਤਾਂ ਦੇਖੋ ਜਿਹੜੀ ਜਿਵੇਂ ਸਾਡੀ ਏਜ ਹੈ ਨਾ ਚਾਲੀ ਕੁ ਸਾਲ ਦੀ, ਇਸ ਤਾਂ ਬਹੁਤ ਬਦਲ ਦੇਖਿਆ ਜੀ।
ਜੀ।
ਜਿਹੜੇ ਨਵੇਂ ਜਵਾਕ ਨੇ ਉਹਨਾਂ ਨੇ ਇੰਨਾ ਬਦਲ ਨਹੀਂ ਦੇਖਿਆ। ਜਿਵੇਂ ਪਹਿਲਾਂ ਟੀ ਵੀ ਹੁੰਦੇ ਸੀਗੇ ਜਾਂ ਇੰਟਰਟੇਨਮੈਂਟ ਦੇ ਸਾਧਨ, ਜਿਹੜੀ ਆਪਾਂ ਆਪਣੀ ਲਾਈਫ 'ਚ ਦੇਖਿਆ, ਫੋਨ ਵਗੈਰਾ ਆ ਗਏ।
ਜੀ ਜੀ। ਬਿਲਕੁਲ।
ਅੱਜ ਕੱਲ੍ਹ ਤਾਂ ਬੜੀ ਟੈਕਨੋਲੋਜੀ ਆ ਗਈ ਹੈ, ਬੰਦਾ ਮਿੰਟ 'ਚ ਪਤਾ ਲੱਗ ਜਾਂਦਾ ਕਿੱਥੇ ਹੈ।
ਬਿਲਕੁਲ।
ਪਹਿਲਾਂ ਕਿਸੇ ਰਿਸ਼ਤੇਦਾਰ ਨਾਲ ਗੱਲ ਕਰਨੀ, ਚਿੱਠੀ ਲਿਖਦੇ ਹੁੰਦੇ ਹੁੰਦੇ ਸੀਗੇ, ਚਿੱਠੀ ਉਹ ਜਾਣੀ, ਪੜ੍ਹਨੀ, ਫਿਰ ਜਵਾਬ ਆਉਣਾ ਆਪਣੇ ਕਿਸੇ ਰਿਸ਼ਤੇਦਾਰੀ 'ਚੋਂ ਹਾਲ ਚਾਲ ਪੁੱਛਣ ਲਈ।
ਜੀ।
ਅੱਜ ਕੱਲ੍ਹ ਤਾਂ ਇੱਕ ਮਿੰਟ ਲੱਗਦਾ। ਮਤਲਬ ਜਿਹੜੀ ਸਾਡੀ ਏਜ ਹੈ, ਅਸੀਂ ਬੜਾ ਬਦਲ ਦੇਖਿਆ ਜੀ। ਹਾਂ,
ਬਈ ਜਿਹੜੀ ਇਹ ਸ਼ੌਕੀਨੀ ਆ ਪੱਗ ਦੇ ਲੜ ਦੇ ਪੇਚ ਜਿਹੜੇ ਚਿਣੇ ਹੋਏ ਨੇ, ਮੁੱਛਾਂ ਐਨ ਪੂਰੇ ਖੜੀਆਂ ਨੇ, ਇਹ ਕਦੋਂ ਤੋਂ ਆ, ਯਾਨੀ ਕਿ ਕਿਵੇਂ ਆਇਆ?
ਇਹ ਬਾਈ ਪਹਿਲਾਂ ਮੇਰੇ ਵਾਲ ਕੱਟੇ ਹੋਏ ਸੀਗੇ ਅਤੇ ਮੈਂ ਦੋ ਹਜ਼ਾਰ ਚੌਦਾਂ ਤੋਂ ਪੱਗ ਬੰਨ੍ਹਣੀ ਸਟਾਰਟ ਕੀਤੀ।
ਠੀਕ ਹੈ ਜੀ। ਠੀਕ ਹੈ ਜੀ।
ਮੈਂ ਜਦੋਂ ਨਾ ਸਕੂਲ ਪੜ੍ਹਦਾ ਸੀ, ਇੱਥੇ ਸਾਡੇ ਨਾਲ ਹੀ ਖਾਲਸਾ ਸਕੂਲ ਹੈ, ਉਹਦੇ 'ਚ ਮਤਲਬ ਕੰਪਲਸਰੀ ਹੁੰਦਾ ਸੀ ਪੱਗ ਬੰਨ੍ਹ ਕੇ ਆਉਣਾ।
ਜੀ ਜੀ। ਬਿਲਕੁਲ
ਉਹ ਜਿਹੜਾ ਕੰਪਲਸਰੀ ਸੀਗਾ, ਉਹਦੇ ਕਰਕੇ ਪੱਗ ਦੇ ਪੇਚ ਚਿਣੇ ਗਏ ਨੇ, ਕਿਉਂਕਿ ਛੋਟੇ ਹੁੰਦੇ ਫਿਰ ਬੰਨ੍ਹਦੇ ਰਹੇ ਜੀ।
ਜੀ। ਠੀਕ ਠੀਕ ਹੈ ਜੀ।
ਅਤੇ ਫਿਰ ਇੱਕ ਚਲੋ ਥੋੜ੍ਹਾ ਪੋਲੀਟੀਕਲ ਇੱਧਰ ਆ ਗਏ, ਪੱਗ ਬੰਨ੍ਹਣ ਕਰਕੇ ਇੱਕ ਇਮੇਜ ਬਣ ਜਾਂਦੀ ਹੈ।
ਇਮੇਜ ਬਣ ਜਾਂਦੀ ਬਿਲਕੁਲ।
ਹਾਂ,
ਇਹ ਸ਼ੌਕੀਨੀ ਬਾਈ ਫਿਰ ਕਿੰਨਾ ਕੁ ਟਾਈਮ ਟੂਮ ਲੱਗ ਜਾਂਦਾ ਪੱਗ ਪੁੱਗ ਦੇ ਲੜ ਚਿਣਦੇ ਆ? ਹੁਣ ਤਾਂ ਤੁਸੀਂ ਜਿ- ਜਿਵੇਂ ਕਹਿੰਦੇ ਆ ਨਾ ਸਿਆਸਤਦਾਨਾਂ ਕੋਲ ਟਾਈਮ ਤਾਂ ਘੱਟ ਹੀ ਹੁੰਦਾ, ਫਿਰ ਵੀ ਇੰਨੀ ਟੌਰਚ ਕਿੰਨੀ ਲਾਉਣ ਦੇ ਟਾਈਮ ਕਿਵੇਂ ਨਿਕਲਦਾ?
ਨਹੀਂ ਟਾਈਮ ਤਾਂ ਦੇਖੋ ਆਪ ਲਈ ਟਾਈਮ ਦੇਣਾ ਤਾਂ ਜ਼ਰੂਰੀ ਹੈ।
ਜੀ ਜੀ।
ਪੱਗ ਮੈਂ ਡੇਢ ਦੋ ਮਿੰਟ 'ਚ ਪੱਗ ਬੰਨ੍ਹ ਦਿੰਦਾ ਜੀ।
ਕਿੰਨਾ ਕਿੰਨਾ ਕੁ ਟਾਈਮ ਲੱਗ ਜਾਂਦਾ ਪੱਗ ਚਿਣਨ ਨੂੰ? ਡੇਢ ਦੋ ਮਿੰਟ ਵਾਲੀ ਲੱਗਦੀ ਹੈ ਨਹੀਂ ਬਾਈ, ਇਹ ਕਿਤੇ ਕੈਮਰੇ ਸਾਹਮਣੇ ਤਾਂ ਨਹੀਂ ਕਹਿ ਰਹੇ।
ਨਹੀਂ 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 ਮੈਂ ਨਾ ਕਈ ਵਾਰ ਇਹ ਹੈ, ਕਈ ਵਾਰ ਕਿਤੇ ਬਾਹਰ ਅੰਦਰ ਜਾਣਾ ਪੈਂਦਾ ਵਾ, ਮਤਲਬ ਕਿਤੇ ਸ਼ੀਸ਼ਾ ਨਹੀਂ ਹੁੰਦਾ, ਮਤਲਬ ਬਿਨਾਂ ਸ਼ੀਸ਼ੇ ਤੋਂ ਵੀ ਬੰਨੀ ਜਾਂਦੀ ਆ, ਸਿਰਫ ਉੱਨੀ ਇੱਕੀ ਦਾ ਫਰਕ ਪਊਗਾ, ਉਹ ਇੱਕ ਹੱਥ ਟਿਕ ਜਾਂਦਾ ਬਾਈ।
ਬਿਲਕੁਲ ਬਿਲਕੁਲ। ਜੀ ਜੀ।
ਹੁਣ ਦਸ ਬਾਰਾਂ ਸਾਲ ਹੋ ਗਏ ਆ, ਠੀਕ ਹੈ ਨਾ।
ਬਿਲਕੁਲ ਬਿਲਕੁਲ। ਪਿੰਡ ਦੀ ਯਾਦ ਦੱਸੋ ਸਾਡੇ ਨਾਲ, ਪਿੰਡ ਦੀ ਸਾਂਝਾ ਕਰੋ। ਪਹਿਲਾਂ ਮੇਲਾ ਭਰਦਾ ਹੁੰਦਾ ਸੀਗਾ, ਕਿਵੇਂ ਭਰਦਾ ਸੀ, ਹੁਣ ਮੇਲਾ ਕਿਵੇਂ ਭਰਦਾ?
ਜਿਹੜਾ ਪਹਿਲਾ ਮੇਲਾ ਸੀ ਨਾ, ਦਰਅਸਲ ਉਹ ਬਹੁਤ ਵਧੀਆ ਢੰਗ ਨਾਲ ਹੁੰਦਾ, ਲੋਕ ਹਫ਼ਤਾ ਹਫ਼ਤਾ ਦਸ ਦਿਨ ਰਹਿੰਦੇ ਹੁੰਦੇ।
ਜੀ ਜੀ
ਉਦੋਂ ਨਾ ਸਾਧਨ ਨਹੀਂ ਸੀਗੇ ਇੰਨੇ ਮਨੋਰੰਜਨ ਦੇ।
ਜੀ ਜੀ।
ਹੁਣ ਤਾਂ ਸਾਧਨ ਦੇ, ਜਿਹਦੇ ਕੋਲ ਮੋਬਾਇਲ ਆ ਉਹ ਇਕੱਲੇ ਮਸਤ ਹੋਇਆ ਬੈਠਾ।
ਬਿਲਕੁਲ
ਉਦੋਂ ਸਿਰਫ ਇੱਥੇ ਲੋਕ ਅੱਠ ਅੱਠ ਦਸ ਦਸ ਦਿਨ ਅਸੀਂ ਦੇਖਿਆ, ਰਾਤ ਨੂੰ ਲੋਕ ਬੋਲੀਆਂ ਪਾਈ ਜਾਂਦੇ ਹੁੰਦੇ ਸੀ, ਹਫ਼ਤਾ ਹਫ਼ਤਾ ਰਹਿੰਦੀ ਸੀ।
ਬਿਲਕੁਲ ਜੀ।
ਘਰਾਂ ਦੇ ਉੱਤੇ ਨਾ ਕੱਪੜੇ ਵਿਛਾ ਕੇ ਉੱਤੇ ਹੀ ਪੈ ਜਾਂਦੇ ਸੀ ਅਤੇ ਰਾਤ ਨੂੰ ਰੋਟੀ ਖਾ ਕੇ ਚਲੇ ਜਾਣਾ, ਤੜਕਿਓਂ ਆ ਕੇ ਫਿਰ ਪੈ ਜਾਣਾ ਉੱਥੇ। ਐ
ਬਈ ਤੁਸੀਂ ਮੇਲੇ ਦੀ ਕੋਈ ਯਾਦ ਦੱਸੋ ਸਾਨੂੰ, ਮੇਲੇ ਦੀ ਯਾਦ ਕੀ?
ਮੇਲੇ ਦੀ ਯਾਦ ਤੱਕ ਦਸ ਪੈਸੇ ਸਾਨੂੰ ਪਹਿਲਾਂ ਮਿਲਦੇ ਹੁੰਦੇ ਸੀ, ਫਿਰ ਚੁਆਨੀ ਮਿਲਦੀ ਹੁੰਦੀ ਸੀ।
ਠੀਕ ਹੈ ਜੀ। ਅੱਛਾ ਜੀ।
ਐਦੂ ਵੱਡੀ ਯਾਦ ਕੀ ਹੋ ਸਕਦੀ ਆ? ਦਸ ਮਿਲਣਗੇ, ਚੁ ਚੁਆਨੀ ਦੇ ਕਾਫੀ ਆ ਜਾਂਦੇ ਸੀਗੇ, ਚੁਆਨੀ ਦੇ ਕਾਫੀ ਆ ਜਾਂਦੇ ਸੀ।
ਫਿਰ ਉਹ ਦਸ ਪੈਸੇ ਦੇ ਕੀ ਕੀ ਖਰੀਦਣੇ? ਬਿਲਕੁਲ ਜੀ।
ਹੁਣ ਤਾਂ ਸ ਸੌਆਂ ਦੀ ਗੱਲ ਹੋ ਗਈ ਨਾ, ਚੁਆਨੀ ਇੱਕ ਮਿਲਦੀ ਹੁੰਦੀ, ਫਿਰ ਸਮੇਂ ਨਾਲ ਹੌਲੀ ਹੌਲੀ ਫਰਕ ਤਾਂ ਪੈਂਦਾ ਹੀ ਹੈ।
ਤੁਸੀਂ ਪਿੰਡ ਦੀ ਕੋਈ ਵਧੀਆ ਯਾਦ ਦੱਸੋ ਸਾਨੂੰ।
ਪਿੰਡ ਦੀ ਯਾਦ ਜੇ ਤਾਂ ਆਪਾਂ ਦੇਖਦੇ ਹਾਂ ਵੀ ਸਾਡਾ ਜਿਹੜਾ ਮੇਲਾ ਲੱਗਦਾ ਸੀਗਾ, ਉਹ ਨਾ ਸਿੱਧ ਸੁਲੱਖਣ ਸੇਖੋਂ ਸੀਗੇ ਪਰਿਵਾਰ ਦੇ ਵਿੱਚ, ਸੇਖੋਂ ਪਰਿਵਾਰ ਦੇ ਵਿੱਚ ਸੀਗੇ।
ਜੀ
ਸਾਡੇ ਦੋ ਗੋਤ ਨੇ ਇੱਥੇ, ਇੱਕ ਤਾਂ ਸੇਖੋਂ ਨੇ, ਇੱਕ ਬੋਪਰ ਆਏ ਨੇ।
ਜੀ ਜੀ ਜੀ।
ਅਤੇ ਉਹ ਇਤਿਹਾਸ ਦੇ ਮੁਤਾਬਕ ਜਿਹੜੇ ਸੇਖੋਂ ਸੀਗੇ, ਉਹਨਾਂ ਦੇ ਸਾਡੇ ਬਜ਼ੁਰਗਾਂ ਦੇ ਨਾਂ ਵੀ ਹਜੇ ਵੀ ਪ੍ਰੋਪਰਟੀ ਹੈਗੀ ਆ ਗਾਹਾਂ, ਉੱਥੇ ਸਾਡੇ ਪੰਡਿਤ ਬਿਠਾਏ ਹੋਏ ਨੇ।
ਠੀਕ ਹੈ ਜੀ।
ਜਿਹੜੇ ਮੇਰੇ ਪਿੰਡ ਦੀ ਸਾਂਝ ਆ, ਜੇ ਆਪਾਂ ਦੇਖਦੇ ਹਾਂ ਨਾ, ਵਰਲਡ ਦੇ ਵਿੱਚ ਸਭ ਤੋਂ ਮਾਲਵੇ ਦਾ ਮਸ਼ਹੂਰ ਮੇਲਾ ਲੱਗਦਾ, ਕਿਉਂਕਿ ਜਿੱਥੇ ਇੱਥੇ ਆਪਸੀ ਭਾਈਚਾਰਾ ਸਾਂਝ ਆ ਅਤੇ ਤਕਰੀਬਨ ਮੰਦਰ ਵੀ ਦੇਖੋਗੇ, ਮਸਜਿਦਾਂ ਵੀ ਦੇਖੋਗੇ, ਤਕਰੀਬਨ ਹਰ ਇੱਕ ਤਰ੍ਹਾਂ ਦਾ ਤੁਹਾਨੂੰ ਮਿਲਵਰਤਨ ਇੱਥੇ ਮਿਲੂਗਾ।
ਜੀ। ਮਸ਼ਹੂਰ ਮੇਲਾ ਲੱਗਦਾ।
ਅਸੀਂ ਤਾਂ ਹਰ ਵਕਤ ਇਹੀ ਸੋਚਦੇ ਹਾਂ ਵੀ ਸਾਡਾ ਪਿੰਡ ਇੱਕ ਸਵਰਗ ਬਣੇ, ਸਵਰਗ ਵਰਗਾ ਬਣੇ।
ਤੁਹਾਡਾ ਕੀ ਨਾਮ ਹੈ ਜੀ?
ਪਰਮਿੰਦਰ ਸਿੰਘ।
ਤੁਸੀਂ ਬਾਈ ਜੀ ਕੀ ਕਰਦੇ?
ਮੈਂ ਕਲੈਰੀਕਲ ਜੋਬ ਕਰਦਾ ਖਾਲਸਾ ਸਕੂਲ 'ਚ।
ਠੀਕ ਹੈ ਜੀ। ਹੋਰ ਬਾਈ ਜ਼ਿੰਦਗੀ ਕਿਵੇਂ ਰਹੀ?
ਜ਼ਿੰਦਗੀ ਬਹੁਤ ਵਧੀਆ ਜੀ।
ਬਾਈ ਸਕੂਲ ਦੇ ਕੋਈ ਤਜਰਬੇ ਕਰਿਓ ਸਾਂਝੇ ਸਾਡੇ ਨਾਲ।
ਜਿਹੜੀ ਹੁਣ ਦੀ ਸ਼ਰਾਰਤ ਹੈ ਜਵਾਕਾਂ ਦੀ, ਹੁਣ ਜਿਹੜੀ ਸ਼ਰਾਰਤ ਕਰਦੇ ਨੇ ਜਵਾਕ ਨਾ, ਇਹਨੂੰ ਇੰਜੋਏ ਸਮਝਦੇ ਆਪਣਾ।
ਜੀ ਜੀ
ਉਹਨੂੰ ਇਹ ਨਹੀਂ ਦੇਖਦੇ ਵੀ ਇਹ ਜਿਹੜੀ ਪ੍ਰੋਪਰਟੀ ਹੈ ਸਾਡੀ ਆਪਦੀ ਪ੍ਰੋਪਰਟੀ ਹੈ, ਵੀ ਜੇ ਖਰਾਬ ਹੋਊ ਸਾਨੂੰ ਹੀ ਔਖਾ ਹੋਊਗਾ, ਇਹ ਨਹੀਂ ਸੋਚਦੇ ਉਹ।
ਜੀ ਜੀ
ਉਹ ਇੱਕ ਇਹਨੂੰ ਖੇਡ ਸਮਝਦੇ ਆ ਵੀ ਅਸੀਂ ਤਾਂ ਚਲੇ ਹੀ ਜਾਣਾ।
ਬਿਲਕੁਲ
ਪਰ ਹੁਣ ਦੇ ਜਿਹੜੇ ਬੱਚੇ ਨੇ ਉਹਨਾਂ ਦੇ ਵਿੱਚ ਮੈਂ ਕਹਿੰਦਾ ਪੇਰੈਂਟਸ ਦਾ ਵੀ ਥੋੜ੍ਹਾ ਜਿਹਾ ਹੱਥ ਹੈ। ਕਿਉਂ? ਇੱਕ ਤਾਂ ਇਕੱਲੇ ਇਕੱਲੇ ਪਰਿਵਾਰ ਹੋ ਗਏ, ਇਕੱਲਾ ਇਕੱਲਾ ਬੱਚਾ, ਉਹਨੂੰ ਮਾੜਾ ਜਿਹਾ ਟੀਚਰ ਘੂਰ ਦੇਵੇ ਤਾਂ ਜਦ ਹੀ ਪੇਰੈਂਟਸ ਆ ਕੇ ਖੜ੍ਹੇ, ਸਾਡੇ ਬੱਚੇ ਨੂੰ ਕਿਉਂ ਮਾਰਿਆ।
ਬਿਲਕੁਲ
ਇਹ ਵੀ ਮੁਸੀਬਤ ਆਉਂਦੀ ਹੈ ਪੜ੍ਹਾਈ ਦੇ ਵਿੱਚ। ਜਿਹੜਾ ਸਾਡਾ ਪੜ੍ਹਾਈ ਦਾ ਸਟੈਂਡਰਡ ਹੈ ਉਹ ਅੱਗੇ ਨਾਲੋਂ ਡਾਊਨ ਜਾ ਰਿਹਾ।
ਜੀ ਜੀ
ਵੈਸੇ ਸਾਡੀ ਜਿਹੜੀ ਸਾਇੰਸ ਆ ਤਰੱਕੀ ਕਰਦੀ ਜਾ ਰਹੀ ਹੈ, ਪੜ੍ਹਾਈ ਦੇ ਵਿੱਚ ਸਾਡੇ ਬੱਚੇ ਪਿੱਛੇ ਜਾ ਰਹੇ ਨੇ।
ਜੀ। ਜਿਹੜਾ ਟਾਈਮ ਮੈਂ ਦੋ ਹਜ਼ਾਰ ਦਸ ਗਿਆਰਾਂ 'ਚ ਸਕੂਲੇ ਪੜ੍ਹਿਆ, ਉਹ ਚਰਨਜੀਤ ਸਰ ਹੁੰਦੇ ਸੀਗੇ, ਹਰਦੇਵ ਸਰ ਹੁੰਦੇ ਸੀ, ਬੜੇ ਕੁੱਟਦੇ ਹੁੰਦੇ ਸੀ। ਇਹਨਾਂ ਦੀ ਜਾਣੀ ਕੁੱਟ ਬੜੀ ਮਸ਼ਹੂਰ ਸੀ। ਪੀਟੀ ਮਾਸਟਰ ਹੁੰਦੇ ਸੀਗੇ ਸਰ, ਉਹਨਾਂ ਦੀ ਕੁੱਟ ਦੀ। ਹੁਣ ਅਸੀਂ ਕੁੱਟ ਵੀ ਚਲੋ ਹੱਸ ਕੇ ਖਾ ਲਈਦੀ ਵੀ ਚੱਲ ਠੀਕ ਆ, ਸਾਡੇ ਘਰਦੇ ਨੇ ਕਦੇ ਲਾਂਭਾ ਲੈ ਕੇ ਨਹੀਂ ਆਏ। ਜੇ ਸਾਡੇ ਕੁੱਟ ਵੀ ਪੈਂਦੀ ਹੁੰਦੀ ਸਕੂਲ 'ਚ ਨਾ, ਤੇ ਸਾਨੂੰ ਫਿਰ ਘਰੇ ਆ ਕੇ ਅਸੀਂ ਜੇ ਦੱਸਦੇ, ਸਾਡੇ ਹੋਰ ਕੁੱਟ ਪੈਂਦੀ ਸੀਗੀ। ਅੱਜ ਕੱਲ੍ਹ ਜਿਹੜੀ ਕੁੱਟ ਜਵਾਕ ਨੂੰ ਪਹਿਲੀ ਗੱਲ ਅੱਜ ਕੱਲ੍ਹ ਤਾਂ ਪੈਂਦੀ ਨਹੀਂ ਹੈਗੀ, ਜੇ ਪੈਂਦੀ ਤਾਂ ਲਾਂਭੇ ਆਉਂਦੇ ਆ।
ਤਾਂ ਸਰਕਾਰ ਨੇ
ਕਿੱਦਾਂ ਕਿੱਦਾਂ ਆਉਂਦੇ ਆ ਉਹ ਦੱਸੋ ਮੈਨੂੰ।
ਹੁਣ ਤਾਂ ਸਰਕਾਰ ਨੇ
ਅੱਜ ਕੱਲ੍ਹ ਅੱਜ ਕੱਲ੍ਹ ਚਰਨਜੀਤ ਸਰ ਜਾਂ ਹੋਰ ਸਰ ਜਿਹੜੇ ਨੇ ਉਹ ਕੁੱਟਦੇ ਜਵਾਕਾਂ ਨੂੰ ਕਿ ਨਹੀਂ?
ਨਹੀਂ, ਹੁਣ ਸਾਡੇ ਡੀ ਪੀ ਆ ਉਹ ਕੁੱਟਦੇ ਨੇ ਅਜੇ ਵੀ।
ਠੀਕ ਹੈ ਜੀ, ਚਮਕੌਰ ਸਰ।
ਕਿਉਂ? ਚਮਕੌਰ ਸਰ, ਉਹਨਾਂ ਨੂੰ ਬਹੁਤ ਲੰਬਾ ਸਮਾਂ ਹੋ ਗਿਆ।
ਜੀ ਜੀ ਜੀ
ਜਿਹੜੇ ਹੁਣ ਬੱਚੇ ਪੜ੍ਹਦੇ ਨੇ ਉਹਨਾਂ ਦੇ ਪੇਰੈਂਟਸ ਉਹਨਾਂ ਕੋਲ ਪੜ੍ਹ ਕੇ ਗਏ ਹੋਏ ਨੇ, ਉਹਨਾਂ ਨੂੰ ਪਤਾ ਵੀ ਸਾਡੇ ਪਹਿਲਾਂ ਕੁੱਟ ਪੈਂਦੀ ਹੁੰਦੀ ਸੀ।
ਬਿਲਕੁਲ ਜੀ। ਜਵਾਕ ਜਿਹੜੇ ਸ਼ਰਾਰਤਾਂ ਕਿਵੇਂ ਕਰਦਾ? ਪਹਿਲਾਂ ਤਾਂ ਚਲੋ ਇਹ ਹੁੰਦਾ ਸੀ ਵੀ ਕਿਸੇ ਅਸੀਂ ਹਵਾ ਕੱਢ ਦਿੰਦੇ ਹੁੰਦੇ ਸੀ ਗੱਡੀ, ਜਾਂ ਜੇ ਸਾਨੂੰ ਮਾਸਟਰ ਜੇ ਬਾਹਲਾ ਕੁੱਟ ਦਿੰਦੇ ਸੀ, ਅਸੀਂ ਉਦੋਂ ਉਹਨਾਂ ਦੀ ਹਵਾ ਉਹ ਬਹੁਤ ਕੱਢੀ ਆ ਸਰਾਂ ਦੀ, ਅਤੇ ਸਕੂਟਰ 'ਤੇ ਪੱਗ ਦੇ ਪਿੰਨ ਮਾਰ ਦਿੰਦੇ ਸੀ ਟਾਇਰ ਦੇ ਉੱਤੇ ਵੀ ਹਾਂ ਚੱਲ ਠੀਕ ਆ। ਅੱਜ ਕੱਲ੍ਹ ਜਿਹੜੇ ਜਵਾਕ ਨੇ ਉਹ ਕਿੱਦਾਂ ਦੀ ਸ਼ਰਾਰਤਾਂ ਕਰਦੇ ਆ?
ਅਸਲ ਵਿੱਚ ਸ਼ਰਾਰਤਾਂ ਤਾਂ ਜੀ ਉਹ ਵੀ ਹੈਗੀਆਂ ਨੇ ਵਿੱਚ, ਪਹਿਲਾਂ ਵਾਲੀਆਂ ਵੀ ਚੱਲਦੀਆਂ ਨੇ।
ਜੀ ਜੀ
ਮੋਟਰਸਾਈਕਲ ਕੋਈ ਨਵਾਂ ਲੈ ਕੇ ਆਉਂਦਾ ਝਰੀਟਾਂ ਮਾਰ ਦਿੰਦੇ ਆ, ਉਹਦੀ ਸੀਟ ਪਾੜ ਦਿੰਦੇ ਆ।
ਜੀ ਜੀ ਜੀ
ਕਿਉਂ? ਸ਼ਰਾਰਤਾਂ ਬੱਚੇ ਨੇ ਕਰਨੀ ਹੈ, ਮਨ ਸ਼ੈਤਾਨ ਹੈ, ਇਹਨੇ ਸ਼ਰਾਰਤ ਨਹੀਂ ਦੇਖਣਾ ਵੀ ਕਿੱਧਰ ਨੂੰ ਸ਼ਰਾਰਤ ਕਰੀਏ।
ਜੀ ਜੀ ਜੀ। ਕਹਿੰਦੇ ਕਹਿੰਦੇ ਇਹਦੇ ਰਿਸ਼ਤੇ ਰੁਸ਼ਤੇ ਵੀ ਘੱਟ ਹੀ ਹੁੰਦੇ ਆ ਬਿਜਲੀ ਮਹਿਕਮੇ ਵਾਲਿਆਂ ਦੇ, ਇਹ ਕਿਉਂ?
ਨਹੀਂ, ਬਸ ਉਹੀ ਇੱਕ ਅੱਧਾ ਬੰਦਾ ਬਦਨਾਮ ਹੁੰਦਾ, ਉਹਦੇ ਨਾਲ ਸਾਰਿਆਂ ਨੂੰ ਬਦਨਾਮ।
ਤੁਹਾਡਾ ਹੋ ਗਿਆ ਸੀ ਫਿਰ ਟਾਈਮ ਸਿਰ ਨਾਲ ਰਿਸ਼ਤਾ ਕਿ ਨਹੀਂ?
ਹਾਂਜੀ, ਸਾਡਾ ਤਾਂ ਵਧੀਆ ਹੋਇਆ ਜੀ, ਐਵੇਂ ਤੁਹਾਨੂੰ ਕਹੀਏ।
ਕੋਈ ਪਹਿਲਾਂ ਕਿਹਾ ਕਿ ਉਹਦਾ ਨਹੀਂ ਵੀ ਬਿਜਲੀ ਬੋਰਡ?
ਸਾਰੀ ਚੀਜ਼ ਤੋਂ ਬਚ ਕੇ ਰਹੇ ਹਾਂ ਜੀ, ਜਿਹੜੇ ਗਲਤ ਕੰਮਾਂ ਤੋਂ ਕੁਛ ਨਹੀਂ।
ਅੱਛਾ ਜੀ, ਠੀਕ ਹੈ ਜੀ।
ਹਾਂ, ਅਜੇ ਵੀ ਬਹੁਤ ਵਧੀਆ।
ਵਿਆਹ ਵਿਊਹ ਬਾਈ, ਵਿਆਹ ਵੇਲੇ ਕਿੰਨਾ ਕੁ ਚਾਅ ਸੀਗਾ ਤੁਹਾਨੂੰ?
ਬਹੁਤ ਚਾਅ ਸੀ।
ਉਹ ਤਾਂ ਸਾਰਿਆਂ ਨੂੰ ਹੁੰਦਾ ਜੀ। ਹਾਂਜੀ।
ਉਹ ਤਾਂ ਸਾਰਿਆਂ ਨੂੰ ਹੀ ਹੁੰਦਾ।
ਨਹੀਂ ਉਹ ਅਸੀਂ
ਸਮਾਂ ਹੀ ਇਹੋ ਜਿਹਾ ਹੁੰਦਾ ਸੀ ਜੀ।
ਅੱਛਾ ਜੀ। ਨਹੀਂ ਅਸੀਂ ਜਦੋਂ ਨਾ ਅਸੀਂ ਸੁਣਦੇ ਆ, ਅਸੀਂ ਜਿੰਨਾ ਕਿ ਮੈਂ ਮੇਰਾ ਚਲੋ ਵਿਆਹ ਨਹੀਂ ਹੋਇਆ, ਮੈਂ ਜਿੰਨੇ ਕੁ ਵਿਆਹ ਬੰਦਿਆਂ ਦੇ ਵਿੱਚ ਹੁੰਦੇ ਆ, ਉਹ ਕਹਿੰਦੇ ਵਿਆਹ ਕਰਾ ਕੇ ਫਸ ਜਾਂਦਾ ਬੰਦਾ, ਕੀ ਇਹ ਸੱਚ ਆ?
ਹਾਂ, ਬਹੁਤ। ਨਹੀਂ ਨਹੀਂ ਜੀ, ਕੋਈ ਨਹੀਂ।
ਹਾਂਜੀ।
ਕਿਆ ਰੋਂਦਾ ਹੀ ਦੇਖਿਆ ਜਿੰਨੇ। ਨਹੀਂ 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 ਜੀ, ਨਹੀਂ ਕੋਈ ਇਹ ਇਹ ਤਾਂ ਐਵੇਂ
ਮੈਂ ਜਿੰਨੇ ਦੇਖਿਆ ਰੋਂਦੀ ਦੇਖੇ ਆ।
ਰੋਣਾ ਕਾਹਤੇ ਆ?
ਕਹਾਵਤਾਂ ਗਲਤ ਨੇ ਇਹ।
ਹਾਂਜੀ।
ਹਾਂ, ਬਾਕੀ ਬੰਦੇ ਤੇ ਡਿਪੈਂਡ ਹੁੰਦਾ ਜੀ।
ਠੀਕ ਆ ਬਾਈ।
ਹਾਂ ਜੀ, ਹਾਂ।
ਫਿਰ ਵਿਆਹ ਜ਼ਿਆਦਾ ਫਿਰ ਕਿਹੜੀ ਪੱਗ ਬੰਨੀ ਸੀ ਉਦੋਂ?
ਹਾਂਜੀ, ਪੱਗ ਗੁਲਾਬੀ।
ਗੁਲਾਬੀ ਪੱਗ, ਗੁਲਾਬੀ ਪੱਗ ਬੰਨ ਮਿੱਤਰਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ।
ਬਰਾਤ ਮੇਰੀ ਟ੍ਰੇਨ 'ਚ ਗਈ ਸੀ।
ਕਿੱਥੇ ਜੀ?
ਜਮਸ਼ੇਦਪੁਰ ਟਾਟਾ ਨਗਰ।
ਅੱਛਾ, ਟ੍ਰੇਨ 'ਚ ਬਰਾਤ ਗਈ ਸੀ।
ਹਾਂਜੀ।
ਉਹ ਫਿਰ ਬਰਾਤ ਵਾਲੀ ਕੋਈ ਗੱਲਬਾਤ ਦੱਸੋ ਸਾਨੂੰ ਕਿਵੇਂ ਟ੍ਰੇਨ 'ਚ ਕਿਵੇਂ?
ਨਹੀਂ, ਬਰਾਤ 'ਚ ਵੀ ਜਿਵੇਂ ਉਹ ਇੱਕ ਅਚੰਭੇ ਵਾਲੀ ਗੱਲ, ਅਗਲਾ ਕਹਿੰਦਾ ਟ੍ਰੇਨ 'ਚ ਬਰਾਤ ਗਈ ਆ।
ਉਹੀ ਕਹਿੰਦਾ ਮੈਂ ਆਪ ਪਹਿਲੀ ਵਾਰ ਸੁਣਿਆ ਟ੍ਰੇਨ 'ਚ ਬਰਾਤ ਗਈ ਆ।
ਹਾਂਜੀ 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 ਬਰਾਤ।
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਕੀ ਨਾਮ ਹੈ ਜੀ?
ਗੁਰਮੀਤ ਸਿੰਘ ਆ ਜੀ ਮੇਰਾ।
ਤੁਸੀਂ ਕੀ ਕਰਦੇ ਬਾਈ ਜੀ?
ਮੈਂ ਸਿਲਾਈ ਦਾ ਕੰਮ ਕਰਦਾ ਜੀ।
ਸਿਲਾਈ ਦਾ ਕੰਮ ਕਰਦੇ ਹੋ?
ਹਾਂਜੀ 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 ਹਾਂਜੀ।
ਵਧੀਆ ਗੱਲ ਆ ਬਾਈ ਜੀ। ਫਿਰ ਉਰੇ ਰੌਣਕ ਰੌਣਕ ਲੱਗੀ ਰਹਿੰਦੀ ਹੈ ਦੁਕਾਨ ਤੇ?
ਬਹੁਤ ਵਧੀਆ ਜੀ, ਬਹੁਤ ਵਧੀਆ। ਅਤੇ ਜਿਹੜੀਆਂ ਹੁਣ ਪੁਰਾਣੀਆਂ ਗੱਲਾਂ ਦੇਖਦੇ ਹਾਂ, ਉਹ ਤਾਂ ਹੁਣ ਚੇਤੇ ਆ ਰੋਣ ਹੀ ਆਉਂਦਾ। ਜਿਹੜੇ ਪੁਰਾਣੇ ਕੱਚੇ ਘਰ ਹੁੰਦੇ ਸੀ ਜਦ, ਉਹ ਗੱਲਾਂ ਤਾਂ ਜਾਣੀ ਹੁਣ ਨਾ ਉਹ ਮੇਲੇ ਰਹੇ, ਨਾ ਉਹ ਗੱਲਾਂ ਰਹੀਆਂ ਨੇ।
ਜੀ। ਤੁਸੀਂ ਉਹ ਵਿੱਚ ਪ੍ਰਤੀਕਰਮ ਦਿੱਤਾ ਜੀ, ਤੁਸੀਂ ਉਹ ਵਿਆਹ ਵਾਲੀ ਗੱਲ ਦੱਸੋ।
ਨਹੀਂ, ਵਿਆਹ ਤਾਂ ਚਲੋ ਵਧੀਆ ਹੋ ਗਿਆ, ਹਰੇਕ ਨੂੰ ਚਾਅ ਹੁੰਦਾ।
ਅੱਛਾ ਜੀ, ਤੁਹਾਨੂੰ ਕਿੰਨਾ ਕੁ ਚਾਅ ਸੀ?
ਬਹੁਤ।
ਬਹੁਤ। ਫਿਰ ਭੰਗੜੇ ਭੁੰਗੜੇ ਪਾਏ ਤੁਸੀਂ?
ਬਹੁਤ। ਹਾਂ,
ਹਾਂਜੀ। ਤੁਹਾਡੀ ਬਰਾਤ ਕਾਹਦੇ ਤੇ ਗਈ ਸੀ?
ਕਾਰਾਂ 'ਚ। ਮੈਂ ਤਾਂ ਵਿਆਹ ਵੀ ਨਾ ਇੱਥੇ ਆ।
ਕਿਹੜੀ ਕਾਰ? ਅੱਛਾ ਜੀ।
ਮੱਜਰੀ।
ਅੱਛਾ ਜੀ, ਕਿਹੜੇ ਕਿਹੜੇ ਕਿਹੜੀ ਗੱਡੀ ਸੀ ਉਦੋਂ?
ਅੰਬੈਸਟਰ।
ਬਾਈ ਪਿੰਡ ਦੇ ਵਿੱਚ ਕਿਹੜੀ ਤੁਸੀਂ ਸ਼ਰਾਰਤਾਂ ਉਦੋਂ ਛੋਟੇ ਹੁੰਦੇ ਸ਼ਰਾਰਤਾਂ ਪਿੰਡ ਦੇ ਕਿਵੇਂ ਸ਼ਰਾਰਤਾਂ ਕਰਦੇ ਸੀ?
ਪਿੰਡ ਦੇ ਪ- ਅੱਗੇ ਰਾਹ ਕੱਚੇ ਸੀਗੇ, ਧੁੱਪੜੀਆਂ ਪਰਛਾਵਾਂ ਖੇਡੀ ਜਾਣਾ, ਵੱਡੇ ਵੱਡੇ ਮੁੰਡੇ ਕੁੜੀਆਂ ਨੇ ਇਕੱਠੇ ਹੋਣਾ ਅਤੇ ਬੁੜੀਆਂ ਨੇ ਗਾਲਾਂ ਦੇਣੀਆਂ ਵੀ ਆ ਜਾਓ, ਢਹਿ ਜਾਣੇ, ਹਨੇਰਾ ਹੋ ਗਿਆ, ਖਾ ਲਓ ਰੋਟੀ।
ਜੀ ਜੀ।
ਅੱਗੇ ਸਮਾਂ ਬਹੁਤ ਵਧੀਆ ਸੀ, ਕੱਚੇ ਰਾਹ ਹੁੰਦੇ।
ਕੁੱਟ ਕੁੱਟ ਪੈਂਦੀ ਹੁੰਦੀ ਪਹਿਲਾਂ ਘਰੋਂ?
ਬਹੁਤ।
ਕਿਹੜੀ ਸਭ ਤੋਂ ਵੱਧ ਸ਼- ਯਾਦ ਹੋਣੀ ਹੈ ਜਦੋਂ ਕੁੱਟ ਪਈ ਹੋਣੀ ਹੈ?
ਬੁੜੇ ਸਾਡੇ ਤਕੜੇ ਸੀਗੇ, ਡਰਦੇ ਸੀ ਉਹਨਾਂ ਤੋਂ, ਬੁੜੀਆਂ ਮੂਹਰੇ ਨਹੀਂ ਹੋਣ ਦਿੰਦੀਆਂ ਸੀ।
ਠੀਕ ਹੈ ਜੀ। ਅੱਛਾ ਜੀ, ਤੇ ਫਿਰ ਮਾਤਾ ਹੁਣੇ ਕੁੱਟਦੇ ਹੁੰਦੀ ਸੀ?
ਹਾਂ, ਉਹਨਾਂ ਨੇ ਤਾਲ ਤਫਾ ਕਰਨਾ, ਖਾ ਲਓ ਰੋਟੀ, ਢਹਿ ਜਾਣੇ, ਬਹਿ ਜਾਓ।
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਬਾਈ ਕੀ ਨਾਮ ਹੈ ਜੀ?
ਹਰਮਿੰਦਰ ਸੇਖੋਂ ਜੀ।
ਠੀਕ ਹੈ ਜੀ। ਬਾਈ ਕਿਹੜੀ ਕੰਟਰੀ ਤੋਂ ਆਏ ਹੋ?
ਮੈਂ ਕੈਨੇਡਾ ਤੋਂ।
ਕੈਨੇਡਾ ਤੋਂ ਆਏ ਹੋ। ਕਿੰਨਾ ਟਾਈਮ ਹੋ ਗਿਆ ਬਾਈ ਗਿਆ ਨੂੰ?
ਮੈਨੂੰ ਪੈਂਤੀ ਸਾਲ ਹੋ ਗਏ।
ਪੈਂਤੀ ਸਾਲ ਹੋ ਗਏ। ਪੈਂਤੀ ਸਾਲਾਂ ਦੇ ਵਿੱਚ ਤਾਂ ਬਾਈ ਪਿੰਡ ਫਿਰ ਪੂਰਾ ਬਦਲ ਗਿਆ ਦੇਖਿਆ ਹੋਣਾ।
ਉਹ ਕਾਫੀ ਜੀ, ਬਹੁਤ ਬਹੁਤ ਬਦਲ ਗਿਆ ਜੀ।
ਠੀਕ ਹੈ ਬਾਈ। ਪਿੰਡ ਅਹ, ਤੁਸੀਂ ਕੈਨੇਡਾ ਜਾ ਕੇ ਕਿਹੜੀ ਪਿੰਡ ਦੀ ਕਿਹੜੀ ਚੀਜ਼ ਮਿਸ ਕਰਦੇ ਸਭ ਤੋਂ ਵੱਧ?
ਯਾਰ ਮੇਲਾ ਪਿੰਡ ਦਾ ਬਹੁਤ ਮਿਸ ਕਰਦੇ। ਇੱਕ ਵਾਰੀ ਮੈਂ ਬਾਰਾਂ ਸਾਲਾਂ ਬਾਅਦ ਵੇਖਿਆ ਸੀ, ਉਹ ਤੋਂ ਬਾਅਦ ਫਿਰ ਮੈਂ ਇੱਕ ਸਾਲ ਹੀ ਆਉਂਦਾ ਰਿਹਾ, ਮੇਲਾ ਵੇਖਿਆ।
ਜੀ। ਠੀਕ ਹੈ ਜੀ।
ਮੇਰਾ ਬੇਟਾ ਵੀ ਛੋਟਾ ਦਸ ਸਾਲ ਦਾ ਹੁਣ, ਅਤੇ ਉਹ ਵੀ ਮੇਲਾ ਉਹਨੂੰ ਵੀ ਤਿੰਨ ਚਾਰ ਵਾਰ ਮੈਂ ਦਿਖਾਇਆ।
ਜੀ ਜੀ।
ਫਿਰ ਇੱਕ ਸਾਲ ਹੀ ਮੈਂ ਇੱਧਰ ਆਉਣਾ।
ਬਾਈ ਕਿਹੜੇ ਸਕੂਲੇ ਪੜ੍ਹੇ ਤੁਸੀਂ?
ਮੈਂ ਵੀਰੇ ਜੀ ਐਚ ਜੀ ਖਾਲਸਾ ਸਕੂਲ 'ਚ ਪੜ੍ਹਿਆ।
ਜੀ ਜੀ ਗੱਲ ਖਾਲਸਾ ਸਕੂਲ ਦੀ ਯਾਦਾਂ ਦੱਸੋ ਕੋਈ।
ਯਾਦਾਂ ਬਹੁਤ ਨੇ ਬ੍ਰਦਰ, ਹੁਣ ਤੁਹਾਨੂੰ ਪਤਾ ਯੰਗ ਏਜ 'ਚ ਹੁੰਦਾ, ਕਈ ਵਾਰੀ ਘਰਦਿਆਂ ਤੋਂ ਚੋਰੀ, ਕਈ ਵਾਰ ਇੱਕ ਦੋ ਪੀਰੀਅਡ ਬੰਕ ਵੀ ਮਾਰ ਜਿਆ ਕਰਨੇ, ਗਰਾਊਂਡ 'ਚ ਬੈਠੇ ਰਹਿਣਾ, ਫਿਰ ਪੀਟੀ ਮਾਸਟਰ ਨੇ ਸਾਨੂੰ ਫੜ ਲੈਣਾ, ਬੜਾ ਕੁੱਟਣਾ ਉਹ ਟਾਈਮਾਂ 'ਚ, ਕਿਉਂਕਿ ਅਸੀਂ ਕਬੱਡੀ ਪਲੇਅਰ ਹੁੰਦੇ ਸੀ ਖੁਦ।
ਹਾਂਜੀ। ਬੰਕ ਮਾਰਿਆ। ਬਿਲਕੁਲ। ਜੀ। ਬਿਲਕੁਲ।
ਉਹਨੇ ਕਹਿਣਾ ਪੁੱਤ ਪੜ੍ਹੋਗੇ ਨਹੀਂ, ਖੇਡੋਗੇ ਵੀ ਕਾਹਨੂੰ।
ਜੀ।
ਸਾਨੂੰ ਬੜਾ ਸ਼ੌਂਕ ਹੁੰਦਾ ਸੀ ਦੋ ਤਿੰਨ ਪੀਰੀਅਡ ਮਿਸ ਕਰਕੇ ਕਬੱਡੀ ਖੇਡਣੀ ਚੋਰੀ, ਅਤੇ ਸਾਡੇ ਕੁੱਟ ਵੀ ਬੜੀ ਪੈਣੀ।
ਜੀ।
ਆਹ ਬੜੀਆਂ ਯਾਦਾਂ ਨੇ। ਅਤੇ ਹੁਣ ਤਾਂ ਸਾਰੇ ਮੁੰਡੇ ਐਨ ਆਰ ਆਈ ਹੋ ਗਏ ਵੀਰੇ, ਤੁਹਾਨੂੰ ਪਤਾ ਹੁਣ ਜਿਹੜੇ ਹਿਸਾਬ ਨਾਲ ਸਮਾਂ ਚੱਲ ਰਿਹਾ ਪੰਜਾਬ ਦਾ।
ਬਿਲਕੁਲ। ਬਾਈ ਖਾਲਸਾ ਸਕੂਲ ਦੇ ਨਾ ਪੀਟੀ ਮਾਸਟਰ ਤੇ ਡੀਬੀ ਮਾਸਟਰ ਦੋਨੇ ਪੂਰੇ ਮਸ਼ਹੂਰ ਸੀ ਕੁੱਟਣ ਨੂੰ। ਇੱਕ ਚਰਨਜੀਤ ਸਰ ਹੁੰਦੇ ਸੀਗੇ ਜਿਨ੍ਹਾਂ ਦਾ ਪੁੱਠਾ ਨਾਂ ਰੱਖਿਆ ਸੀ, ਉਹ ਆਪਾਂ ਲੈਂਦੇ ਨਹੀਂ ਟੀ ਸਾਹਮਣੇ।
ਠੀਕ ਹੈ, ਕਿਉਂਕਿ ਜਦੋਂ ਮੈਡਮ ਕੋਈ ਹੁੰਦੀ ਸੀ ਜਦੀ ਉਹ ਕਹਿੰਦੇ ਚਰਨਜੀਤ ਸਰ ਨੂੰ ਬੁਲਾਓ, ਹੈ ਨਾ। ਅਤੇ ਜੈਸਾ ਹੁਣ ਜਿਹੜੇ ਖਾਲਸਾ ਸਕੂਲ ਵਾਲੇ ਪਿੰਡ ਛਪਾਰ ਦੇ ਮੁੰਡੇ ਹੁੰਦੇ ਸੀ, ਉਹ ਸਾਰੇ ਸ਼ਰਾਰਤੀ ਹੁੰਦੇ ਸੀਗੇ, ਠੀਕ ਹੈ ਜੀ। ਉਹ ਜਦੋਂ ਪ- ਕਹਿੰਦੇ ਜੀ ਕਿਹੜਾ ਪਿੰਡ ਛਪਾਰ ਆ, ਫਿਰ ਉਹਨਾਂ ਦੇ ਥੋੜ੍ਹੀ ਜਿਹੀ ਹੋਰ ਖੜਕੈਂਤੀ ਹੁੰਦੀ ਸੀਗੀ, ਹੈ ਨਾ, ਕਿਉਂਕਿ ਪ੍ਰਿੰਸੀਪਲ ਸਰ ਵੀ ਛਪਾਰ ਪਿੰਡ ਦੇ ਹੁੰਦੇ ਸੀ, ਉਹ ਤਾਂ ਕਰਕੇ ਥੋੜ੍ਹੇ ਹੋਰ ਫਿਰ ਮੁਰੰਮਤ ਨਾ ਪੂਰੀ ਹੁੰਦੀ ਸੀਗੀ। ਸਭ ਤੋਂ ਯਾਦਗਾਰੀ ਮੁਰੰਮਤ ਦੱਸੋ ਵੀ ਹਾਂ ਅੱਜ ਪਰ ਪੂਰਾ ਉਦੋਂ ਕੁੱਟ ਪਈ ਹੋਣੀ ਆ, ਅਤੇ ਕਿਹੜੇ ਮਾਸਟਰ ਤੋਂ ਪਈ ਸੀ?
ਮੇਰੇ ਤਾਂ ਜੀ ਆਪਣੇ ਪ੍ਰਿੰਸੀਪਲ ਹਰਦੇਵ ਸਰ ਤੋਂ ਹੀ ਪਈ।
ਅੱਛਾ,
ਜਦੋਂ ਅਸੀਂ ਪੇਪਰਾਂ ਦੇ ਵਿੱਚ ਕਿਤੇ ਥੋੜ੍ਹਾ ਜਿਹਾ ਇੱਕ ਦੂਜੇ ਮੁੰਡੇ ਨਾਲ ਬਹਿਸ ਹੋ ਗਈ ਅਤੇ ਅਸੀਂ ਹੱਥੋਂ ਪਾਈ ਹੋ ਗਏ, ਅਤੇ ਉਦੋਂ ਪੁੱਛਿਆ ਗਿਆ, ਕਹਿੰਦੇ ਕਿਹੜਾ ਪਿੰਡ ਆ?
ਠੀਕ ਹੈ
ਮੈਂ ਕਿਹਾ ਮੇਰਾ ਛਪਾਰ।
ਜੀ।
ਉਹ ਕਹਿੰਦੇ ਛਪਾਰ ਦੇ ਪ੍ਰਿੰਸੀਪਲ, ਛਪਾਰ ਦਾ ਹੀ ਟੀਚਰ, ਛਪਾਰ ਦਾ ਹੀ ਪੀਅਨ, ਛਪਾਰ ਦੀ ਘੰਟੀ ਮਾਰਨ ਵਾਲਾ, ਅਤੇ ਸਾਰਾ ਕੁਛ ਛਪਾਰ ਹੈ, ਤਾਂ ਕਰਕੇ ਤੁਸੀਂ ਗੁੰਡਾਗਰਦੀ ਕਰਦੇ ਹੋ ਇੱਥੇ।
ਅੱਛਾ ਜੀ।
ਉਦੋਂ ਫਿਰ ਮੇਰੇ ਖਾਸੀ ਖੜੰਤੀ ਹੋਈ, ਮੈਨੂੰ ਯਾਦ ਆ ਵੀ ਚੰਗੀ ਤਰ੍ਹਾਂ ਹੋਈ, ਮੇਰੀ ਗੱਲਾਂ ਲਾਲ ਹੋ ਗਈਆਂ ਸੀ।
ਅੱਛਾ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸਾਹਿਲ ਖਾਨ।
ਸਾਹਿਲ ਖਾਨ, ਤੂੰ ਕੀ ਕਰਦਾ ਬਈ, ਕਿਹੜੀ ਕਲਾਸ 'ਚ?
ਮੈਂ ਸਰਕਾਰੀ senior secondary school Chhapar plus two ਕਰ ਰਿਹਾ ਜੀ।
ਫਸਟ ਕਿਹੜੇ ਸਬਜੈਕਟ ਨੇ?
ਆਰਟਸ।
ਆਰਟਸ। ਇਹ ਤੋਂ ਬਾਅਦ ਕੀ ਕਰਨਾ?
ਇਹ ਤੋਂ ਬਾਅਦ ਅੱਗੇ ਐਮ ਏ ਕਰੂੰਗਾ ਜੀ ਮਿਊਜ਼ਿਕ ਦੀ।
ਐਮ ਏ ਤਾਂ ਬਾਅਦ ਚ ਕਰੇਂਗੇ, ਪਹਿਲਾਂ ਬੀ ਏ ਕਰੇਂਗੇ ਕਿ ਬੀ ਕੌਮ ਕਰੇਂਗੇ?
ਉਹ ਵੀ ਉਹ
ਗ੍ਰੈਜੂਏਸ਼ਨ ਕਰਨੀ ਹੈ ਕਿ ਸਿੱਧੀ ਐਮ ਏ ਕਰਨੀ?
ਬੀ ਏ ਕਰੂੰਗਾ ਜੀ, ਬੀ ਏ ਕਰਕੇ ਐਮ ਏ।
ਠੀਕ ਹੈ ਬਈ। ਕੀ ਗਾਉਂਦੇ ਹੋ?
ਹਾਂਜੀ।
ਕਿਹੜਾ ਗਾਣਾ ਵਧੀਆ, ਸਭ ਤੋਂ ਵਧੀਆ ਕਿਹੜਾ ਗਾਣਾ ਲੱਗਦਾ?
ਮਿਰਜ਼ਾ ਜੀ।
ਤਾਂ ਉਹ ਹਾਰਮੋਨੀਅਮ 'ਤੇ ਵਜਾ ਲੈਂਦੇ?
ਹਾਂਜੀ ਹਾਂਜੀ।
ਚੱਲ ਠੀਕ ਹੈ, ਸੁਣਦੇ ਹਾਂ। ਹੋਰ ਬਾਈ ਕੀ ਨਾਮ?
ਜਸਨਦੀਪ ਸਿੰਘ ਜੀ।
ਤੁਸੀਂ ਕੀ ਕਰਦੇ?
ਮੈਂ ਸਟੰਟ ਹੀ ਕਰਦਾ, ਫਲਿੱਪ ਮਾਰਦਾ ਗਿਆ, ਬਸ ਗਿਆਰ੍ਹਵੀਂ 'ਚ ਪੜ੍ਹਦਾ ਜੀ।
ਚਲ ਸਟੰਟ ਮਾਰ ਕੇ ਦਿਖਾਈਂ।
ਕਰ ਦਿੰਦੇ ਜੀ ਸਟੰਟ।
ਚੱਲ ਫਿਰ ਕਰ, ਆ ਜਾ ਸਟੰਟ ਕਰ।
ਵੀਰੋ ਬਾਗੋ ਤੋਤਾ ਉੱਡਿਆ ਜਿਹੜਾ ਜੰਡ ਤੇ ਬੈਠਾ ਆਣ, ਉਹਦੇ ਮੂੰਹ ਵਿੱਚ ਅੰਬੀ ਵੇਖ ਕੇ, ਉਹਦੇ ਮੂੰਹ ਵਿੱਚ ਅੰਬੀ ਵੇਖ ਕੇ ਵੀਰੋ ਸਾਹਿਬਾ ਹੋਈ ਹੈਰਾਨ, ਕਹਿੰਦੀ ਉੱਠ ਵੇ ਮਿਰਜ਼ਾ ਸੁੱਤਿਆ, ਕਹਿੰਦੀ ਉੱਠ ਵੇ ਮਿਰਜ਼ਿਆ ਸੁੱਤਿਆ ਹੋ ਤੇਰੇ ਜਿਉਂਦਿਆਂ। ਕਹਿੰਦੀ ਉੱਠ ਵੇ ਮਿਰਜ਼ਾ ਸੁੱਤਿਆ ਵੇ ਤੂੰ ਚੱਕ ਲੈ ਤੀਰ ਕਮਾਨ, ਜੱਟ ਦਾ ਉੱਠਿਆ ਨਾਲ ਕਰੋਧ ਦੇ, ਜੱਟ ਦਾ ਉੱਠਿਆ ਨਾਲ ਕ੍ਰੋਧ ਦੇ ਵੀਰੋ ਚੱਕਿਆ ਤੀਰ ਕਮਾਨ, ਕਾਨੀ ਮਾਰੀ ਨੁਕਰਾ ਜੋੜ ਕੇ, ਕਾਨੀ ਮਾਰੀ ਨੁਕਰਾ ਜੋੜ ਕੇ ਅੰਬੀ ਡਿੱਗ ਰੜੇ ਮੈਦਾਨ, ਤੋਤਾ ਚੁੜ ਚੁੜ ਕਰਕੇ ਉੱਡਿਆ, ਤੋਤਾ ਚੁੜ ਚੁੜ ਕਰਕੇ ਉੱਡਿਆ ਓ ਵੀਰੋ ਮੇਰੇ ਓ। ਤੋਤਾ ਚੁਰ ਚੁਰ ਕਰਕੇ ਉੱਡਿਆ, ਨਾਲੇ ਬਚੀ ਤੋਤੇ ਦੀ ਜਾਨ। ਕਹਿੰਦੇ ਵੇਖ ਨਿਸ਼ਾਨਾ ਜੱਟ ਦਾ, ਕਹਿੰਦੇ ਵੇਖ ਨਿਸ਼ਾਨਾ ਜੱਟ ਦਾ, ਵੀਰੋ ਸਾਹਿਬਾ ਹੋਈ ਹੈਰਾਨ, ਇਹ ਤਾਂ ਮਾਰ ਦੂ ਭਾਈਆਂ ਮੇਰੇ ਆ, ਇਹ ਤਾਂ ਮਾਰ ਦੂ ਭਾਈਆਂ ਮੇਰਿਆਂ, ਨਾਲੇ ਕਰ ਦੂ ਲਹੂ ਲਹਾਨ, ਮੇਰੀਆਂ ਭਾਬੀਆਂ ਕਰ ਦੂ ਰੰਡੀਆਂ, ਮੇਰੀਆਂ ਭਾਬੀਆਂ ਕਰ ਦੂ ਰੰਡੀਆਂ, ਇੱਥੇ ਬਚੂ ਨਾ ਕੋਈ ਜਵਾਨ। ਮੈਨੂੰ ਸੈਲੀ ਨੀ ਦੀਂਦਾ ਸੂਰਮਾ, ਮੈਨੂੰ ਸੈਲੀ ਨੀ ਦੀਂਦਾ ਸੂਰਮਾ, ਜਿਹੜਾ ਆਜੇ ਵਿੱਚ ਮੈਦਾਨ, ਜਿਹੜਾ ਆਜੇ ਵਿੱਚ ਮੈਦਾਨ, ਜਿਹੜਾ ਆਜੇ ਵਿੱਚ ਮੈਦਾਨ ਹੋ।
ਇਹ ਇਨਸਾਨ ਨੇ ਜਿਨ੍ਹਾਂ ਨੇ ਆ ਬੱਚੇ ਤਿਆਰ ਕੀਤੇ ਆ, ਅਤੇ ਇਹਨਾਂ ਦੇ ਫੈਨ ਨਾ ਪੰਜਾਬੀ ਸਿੰਗਰ ਨਿੰਜਾ ਜੀ ਵੀ ਨੇ, ਅਤੇ ਉਹਨਾਂ ਨੂੰ ਵੀ ਇਹਨਾਂ ਨੇ ਗੁਰ ਦਿੱਤਾ ਸੀਗਾ, ਅਤੇ ਇਹਨਾਂ ਨੇ ਟੈਟੂ, ਉਹਨਾਂ ਨੇ ਟੈਟੂ ਬਣਾਇਆ ਇਹਨਾਂ ਦਾ ਬਾਂਹ ਦੇ ਉੱਤੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਾਲੀ ਵੀਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਾਕਮ ਜੀ, ਬਹੁਤ ਧੰਨਵਾਦ ਤੁਹਾਡਾ।
ਹੁਣ ਤੁਹਾਡਾ ਨਾਮ ਤਾਂ ਪੁੱਛਣ ਦੀ ਲੋੜ ਨਹੀਂ ਹੈਗੀ ਸਾਨੂੰ, ਕਿਉਂਕਿ ਅਸੀਂ ਜਾਣਦੇ ਆ, ਦਰਸ਼ਕ ਜਾਣਦੇ ਆ। ਹੋਰ ਬਾਈ ਕਿੱਦਾਂ?
ਬਹੁਤ ਵਧੀਆ ਜੀ, ਬਹੁਤ ਵਧੀਆ।
ਇੰਨੇ ਜਿਹੜੇ ਸੁਰੀਲੇ ਬੱਚੇ ਨੇ, ਇੰਨੀ ਮਿਹਨਤ ਕੀਤੀ ਆ ਇਹਨਾਂ ਬੱਚਿਆਂ ਦੀ, ਉਹ ਦਿਖ ਰਹੀ ਆ, ਉਹ ਮਿਹਨਤ ਕਰਾਉਣ ਦੇ ਪਿੱਛੇ ਰਾਜ ਤੁਹਾਡਾ, ਠੀਕ ਹੈ। ਕਿੰਨੀ ਕੁ ਮਿਹਨਤ ਕਰਾਈ ਇਹਨਾਂ ਨੂੰ ਬੱਚਿਆਂ?
ਬਸ ਚੱਲਦਾ ਆ ਰਿਹਾ, ਕਿਉਂਕਿ ਇਹ ਇੰਟਰਸਟ ਹੁੰਦਾ ਹਰ ਇੱਕ ਬੰਦੇ ਦਾ ਆਪਣਾ ਆਪਣਾ ਇੰਟਰਸਟ ਆ।
ਬਿਲਕੁਲ ਬਿਲਕੁਲ
ਜਦੋਂ ਕਾਲਜ ਟਾਈਮ ਤੋਂ ਅਸੀਂ ਸੱਭਿਆਚਾਰਕ ਗਤੀਵਿਧੀਆਂ ਵਿੱਚ ਜੁੜੇ ਹੋਏ ਹਾਂ ਅਤੇ ਸਾਨੂੰ ਐਂ ਲੱਗਦਾ ਵੀ ਜੋ ਕੁਛ ਅਸੀਂ ਨਹੀਂ ਕਰ ਸਕੇ ਉਹ ਸਾਡੇ ਬੱਚੇ ਕਰਨ।
ਜੀ,
ਸੋ ਇਹ ਸਾਡੇ ਛਪਾਰ ਸਕੂਲ ਦੇ ਵਿਦਿਆਰਥੀ ਨੇ ਜਿਹੜੇ ਲਗਾਤਾਰ ਕਾਫੀ ਇਨਾਮ ਜਿਹੜੇ ਜਿੱਤ ਚੁੱਕੇ ਨੇ, ਦੋ ਸੌ ਤੀਹ ਮੈਡਲ ਜਿਹੜੇ ਉਹ ਜਿੱਤ ਚੁੱਕੇ ਨੇ ਔਰ ਲਗਾਤਾਰ ਦਸ ਵਾਰ ਸਟੇਟ ਦੇ ਵਿੱਚੋਂ ਇਹ ਜੇਤੂ ਰਹੇ ਨੇ ਬੱਚੇ।
ਬਿਲਕੁਲ ਬਿਲਕੁਲ ਜੀ ਜੀ ਜੀ
ਹੌਲੀ ਹੌਲੀ ਬੱਚਿਆਂ ਦੇ ਵਿੱਚ ਥੋੜ੍ਹਾ ਜਿਹਾ ਰੁਝਾਨ ਘੱਟਦਾ ਜਾਂਦਾ, ਪਰ ਫਿਰ ਵੀ ਜਿਹੜੇ ਬੱਚਿਆਂ ਦੇ ਵਿੱਚ ਸ਼ੌਂਕ ਆ ਉਹ ਕੁਝ ਨਾ ਕੁਝ ਸਿੱਖਦੇ ਰਹਿੰਦੇ ਆ, ਕੋਈ ਨਾ ਕੋਈ ਇੰਸਟਰੂਮੈਂਟ ਜਿਹੜੇ ਆ ਉਹ ਸਾਡੇ ਕੋਲ ਸਿੱਖਦੇ ਰਹਿੰਦੇ ਆ, ਅਸੀਂ ਸਿਖਾਉਂਦੇ ਰਹਿੰਦੇ ਹਾਂ।
ਬਿਲਕੁਲ ਬਿਲਕੁਲ। ਇਹਨਾਂ ਇਹਨਾਂ ਤੱਕ ਇੱਕ ਲਾਂਭਾ ਵੀ, ਮੈਂ ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਮੈਨੂੰ ਅਲਗੋਜੇ ਸਿਖਾ ਦਿਓ, ਇਹ ਕਹਿੰਦੇ ਹਾਂ ਹਾਂ ਕੋਈ ਨਾ ਸਿਖਾ ਦਾਂਗੇ। ਮੇਰੀ ਹੁਣ ਅੱਧੀ ਜਵਾਨੀ ਮੇਰੀ ਲੰਘ ਗਈ ਆ, ਚਿੱਟੇ ਵਾਲ ਮੇਰੇ ਆ ਗਏ, ਬਾਈ ਤਾਂ ਚਲੋ ਡਾਈ ਕਰਦੇ ਆ, ਇਹਨਾਂ ਨੇ ਮੈਨੂੰ ਅਲਗੋਜੇ ਸਿਖਾਏ ਨਹੀਂ।
ਨਹੀਂ, ਅਲਗੋਜ਼ੇ ਤਾਂ ਜਦੋਂ ਮਰਜ਼ੀ, ਇਹ ਤਾਂ ਦੇਖੋ ਇਹ
ਇਹ ਅੱਜ ਮੈਂ ਟੀਵੀ ਸਾਹਮਣੇ ਜਾਣ ਬੁੱਝ ਕੇ ਕਹਿ ਰਿਹਾ ਵੀ ਹਾਂ ਤੁਸੀਂ ਸਿਖਾਓਗੇ ਕਿ ਨਹੀਂ ਸਿਖਾਓਗੇ ਕਿ ਲਾਰਾ ਹੀ ਲਾਓਗੇ?
ਜਦੋਂ ਤੱਕ ਨਾ ਸਾਜ਼ ਅੰਦਰ ਨਾ ਵੱਜਦਾ ਹੋਵੇ ਫਿਰ ਉਹ ਬਾਹਰੋਂ ਨਹੀਂ ਵੱਜਦਾ।
ਜੀ ਜੀ।
ਜੇ ਤੁਹਾਡੇ ਅੰਦਰ ਸਿੱਖਣ ਦੀ ਹੈਗੀ ਆ ਇੱਛਾ ਤਾਂ ਜ਼ਰੂਰ ਤੁਸੀਂ ਸਿੱਖ ਜਾਓਗੇ, ਕੋਈ ਇਹੋ ਜਿਹੀ ਗੱਲ ਨਹੀਂ ਆ, ਭਾਵੇਂ ਜਿੱਥੇ ਮਰਜ਼ੀ ਜਾ ਕੇ ਕੋਈ ਸਿੱਖ ਸਕਦੇ ਹੋ।
ਜੀ ਜੀ ਬਿਲਕੁਲ।
ਪਰ ਜੇ ਤੁਹਾਡੇ ਅੰਦਰ ਹੈਗਾ ਵਾ ਵੀ ਮੈਂ ਸਾਜ਼ ਕੋਈ ਨਾ ਕੋਈ ਸਿੱਖਣਾ, ਤਾਂ ਤੁਸੀਂ ਜ਼ਰੂਰ ਸਿੱਖ ਜਾਓਗੇ।
ਜੀ ਜੀ
ਅਤੇ ਮੈਂ ਤਾਂ ਗਿਫਟ ਵੀ ਕਰ ਦੂੰਗਾ ਤੁਹਾਨੂੰ, ਕੋਈ ਗੱਲ ਨਹੀਂ। <laughs> ਮੈਂ ਬਥੇਰੇ ਮੇਰੇ ਮਿੱਤਰ ਨੇ ਜਿਹਨਾਂ ਨੂੰ ਜਿਹੜੇ ਕਹਿੰਦੇ ਅਲਗੋਜ਼ੇ ਸਿੱਖਣੇ ਆ, ਮੈਂ ਅਲਗੋਜ਼ੇ ਗਿਫਟ ਕਰ ਦਿੰਦਾ ਹੁੰਦਾ ਅਤੇ ਸਿਖਾ ਵੀ ਦਿੰਦੇ ਹਾਂ, ਕੋਈ ਗੱਲ ਨਹੀਂ, ਫਰੀ ਆਪਾਂ ਸਿਖਾਉਂਦੇ ਹਾਂ, ਕੋਈ ਅੱਜ ਤੱਕ ਪੈਸੇ ਨਹੀਂ ਲਏ ਕਿਸੇ ਤੋਂ।
ਜੀ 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 ਬਾਈ ਕਾਲਜ ਟਾਈਮ ਦੇ ਵਿੱਚ ਨਿੰਜਾ ਜੀ ਨਾਲ ਪਰਫੋਰਮ ਕਰਦੇ ਹੁੰਦੇ ਸੀਗੇ, ਇੱਕ ਸਟੇਜ ਸਾਂਝੀ ਕਰਦੇ ਹੁੰਦੇ ਯੂਥ ਫੈਸਟੀਵਲਾਂ ਦੇ ਉੱਤੇ, ਮਤਲਬ ਇਹ ਗਿੱਧੇ ਦੀ ਵੀਡੀਓ ਵੀ ਹੈਗੀਆਂ ਨੇ। ਅਤੇ ਨਿੰਜੇ ਬਾਈ ਜਦੋਂ ਹੁਣ ਪਿੱਛੇ ਜਿਹੇ ਉਹਨਾਂ ਨੇ ਟੈਟੂ ਬਣਾਈ ਤੁਹਾਡਾ ਅਲਗੋਜੇ ਵਾਲਾ, ਹੈ ਨਾ ਜੀ, ਨਿੰਜੇ ਬਾਈ ਦੀਆਂ ਨਾਲ ਕੋਈ ਯਾਦਾਂ ਸਾਂਝੀਆਂ ਕਰੋ।
ਨਹੀਂ, ਵਧੀਆ, ਬਹੁਤ ਚੰਗੇ ਵਿਦਿਆਰਥੀ ਰਹੇ ਨੇ ਸਾਰੇ ਹੀ, ਕਾਫੀ ਹੋਰ ਵੀ ਵਧੀਆ ਵਿਦਿਆਰਥੀ ਹੈਗੇ ਨੇ।
ਜੀ ਜੀ ਜੀ
ਅਤੇ ਮੈਂ ਪਹਿਲਾਂ ਕਾਲਜਾਂ ਦੇ ਵਿੱਚ ਜਾਂਦਾ ਹੁੰਦਾ ਸੀਗਾ ਟ੍ਰੇਨਿੰਗ ਦੇਣ, ਬਹੁਤ ਸਾਰੇ ਕਾਲਜਾਂ ਦੇ ਵਿੱਚ ਟ੍ਰੇਨਿੰਗ ਦਿੱਤੀ ਆ ਅਤੇ ਉੱਥੇ ਨਿੰਜਾ ਵੀ ਆਉਂਦਾ ਹੁੰਦਾ ਸੀ ਅਤੇ ਕਾਫੀ ਪੰਜ ਛੇ ਸਾਲ ਉੱਥੇ ਮਲਵਈ ਗਿੱਧੇ ਦੀ ਟੀਮ ਮੈਂ ਤਿਆਰ ਕਰਵਾਈ ਆ।
ਬਿਲਕੁਲ। ਜੀ ਜੀ ਜੀ
ਅਤੇ ਹੋਰ ਬਹੁਤ ਸ਼ਾਨਦਾਰ ਸਿੰਗਰ ਨੇ, ਮੈਂ ਸਾਰਿਆਂ ਦੇ ਨਾਂ ਨਹੀਂ ਲੈਣੇ।
ਨਹੀਂ, ਇੱਕ ਦੋ ਦਾ ਲੈ ਕੇ ਲਓ ਨਾ ਤੁਸੀਂ, ਕੋਈ ਨਾ ਲੈ ਦਿਓ ਨਾ।
ਬਹੁਤ ਮਨੀ ਗਿੱਲ ਆ ਮੁੰਡਾ ਅਤੇ ਉਹ ਵੀ ਚੰਗਾ।
ਜੀ ਜੀ
ਅਤੇ ਜਦੋਂ ਮੈਂ ਝਨੇਰ ਪੜ੍ਹਾਉਂਦਾ ਹੁੰਦਾ ਸੀਗਾ ਅਤੇ ਹੁਣ ਮਨੀ ਝਨੇਰ ਆ, ਉਹ ਵੀ ਕਾਫੀ ਅੱਛਾ ਸਿੰਗਰ ਹੋ ਗਿਆ।
ਜੀ ਹਾਂਜੀ ਵਧੀਆ।
ਮੈਨੂੰ ਉਹਨੇ ਭੇਜੀ ਵੀਡੀਓ, ਕਹਿੰਦਾ ਉਸਤਾਦ ਜੀ ਆਹ ਵੀਡੀਓ ਮੈਂ ਮੇਰਾ ਗੀਤ ਆ ਇਹ।
ਜੀ
ਮੈਂ ਕਿਹਾ ਵੀ ਤੂੰ ਤਾਂ ਬਹੁਤ ਵਧੀਆ ਗਾਉਣ ਲੱਗ ਗਿਆ। ਅਤੇ ਉਹ ਛੇਵੀਂ ਦੇ ਵਿੱਚ ਮੇਰੇ ਕੋਲ ਸੀਗਾ, ਛੇਵੀਂ, ਸੱਤਵੀਂ, ਅੱਠਵੀਂ, ਤਿੰਨ ਸਾਲ ਮੈਂ ਉੱਥੇ ਪੜ੍ਹਾ ਕੇ ਆਇਆ ਅਤੇ ਉਹ ਜ਼ਿਲ੍ਹੇ ਪੱਧਰ 'ਤੇ ਇਨਾਮ ਜਿੱਤ ਕੇ ਆਇਆ ਸੀਗਾ।
ਬਿਲਕੁਲ। ਠੀਕ ਹੈ ਜੀ। ਜੀ ਜੀ
ਇੱਦਾਂ ਕਾਫੀ ਵਧੀਆ ਸਿੰਗਰ ਨੇਗੇ ਹੁਣ ਜਿਹੜੇ ਨਾਮਵਰ ਨੇ, ਚਲੋ ਯਾਦ ਰੱਖਦੇ ਨੇ, ਇਹ ਵੱਡੀ ਗੱਲ ਆ।
ਬਿਲਕੁਲ ਬਿਲਕੁਲ। ਬਾਈ ਤੁਸੀਂ ਕਿਤਾਬਾਂ ਵੀ ਲਿਖ ਚੁੱਕੇ ਹੋ, ਕਾਫੀ ਕਿਤਾਬਾਂ ਆ ਵੀ ਚੁੱਕੀਆਂ ਨੇ ਤੁਹਾਡੀਆਂ, ਲਿਖਣੀ ਬਾਰੇ ਥੋੜ੍ਹਾ ਮੋਟਾ ਦੱਸੋ।
ਹਾਂ, ਮੇਰੀ ਵਿਧਾ ਜਿਹੜੀ ਆ ਉਹ ਪੰਜਾਬੀ ਗਜ਼ਲ ਆ। ਮੈਂ ਪੰਜਾਬੀ ਗਜ਼ਲ 'ਤੇ ਕੰਮ ਕਰ ਰਿਹਾ ਔਰ ਪੰਜਾਬੀ ਗਜ਼ਲ ਦੀ ਮੇਰੀ ਕਿਤਾਬ ਹੈ ਸਵੈ ਦੀ ਤਸਦੀਕ।
ਜੀ।
ਉਸ ਤੋਂ ਇਲਾਵਾ ਮੇਰੀਆਂ ਬੱਚਿਆਂ 'ਤੇ ਕਿਤਾਬਾਂ ਨੇ, ਚਾਰ ਬੱਚਿਆਂ ਦੀਆਂ ਹੋਰ ਕਿਤਾਬਾਂ ਨੇ, ਜਾਦੂ ਪੱਤਾ ਸਾਡੀ ਕਿਤਾਬ ਹੈ ਅਤੇ ਵਾਇਰਸ ਨਾਵਲ ਆ ਅਤੇ ਦੋ ਕਿਤਾਬਾਂ ਹੋਰ ਬੱਚਿਆਂ ਦੀਆਂ ਤਿਆਰ ਨੇਗੀਆਂ। ਇਸੇ ਤਰੀਕੇ ਨਾਲ ਸਾਹਿਤ ਨਾਲ ਕੁਛ ਨਾ ਕੁਛ ਕਰਦੇ ਰਹਿੰਦੇ ਹਾਂ ਜੀ।
ਠੀਕ ਹੈ ਜੀ। ਕੋਈ ਗਜ਼ਲ ਸਾਡੇ ਦਰਸ਼ਕਾਂ ਨੂੰ ਵੀ ਸੁਣਾ ਦਿਓ।
ਨਹੀਂ, ਗਜ਼ਲ ਵਾਲਾ ਮਾਹੌਲ ਨਹੀਂ ਬਣਾਇਆ, ਪਹਿਲਾਂ ਰੰਗ ਹੋਰ ਚੱਲਦਾ ਸੀਗਾ।
ਚਲੋ ਫਿਰ ਜੋ ਜੇ ਉਹ ਰੰਗ 'ਚ ਉਹ ਰੰਗ 'ਚ ਸੁਣਾ ਦਿਓ ਕੋਈ। ਆਵਾਜ਼ ਤਾਂ ਤੁਹਾਡੀ ਮਾੜੀ ਹੈ ਨਹੀਂ ਕਿ ਉਹ ਤਾਂ ਮੈਂ ਸੁਣਿਆ ਵਾ। ਚਲੋ ਤੁਸੀਂ ਉਹ ਜਿਹੜਾ ਤੁਹਾਡਾ ਦਿਲ ਕਰਦਾ ਤੁਸੀਂ ਉਹ ਚਾਹੇ ਗਾਣਾ ਸੁਣਾ ਦਿਓ ਚਾਹੇ ਗਜ਼ਲ ਸੁਣਾ ਦਿਓ,
ਗਾਣਾ।
ਕੋਈ ਨਾ ਕੋਈ ਤਾਂ ਸੁਣਾਉਣਾ ਪੈਣਾ, ਐਵੇਂ ਛੱਡਦਾ ਨਹੀਂ। ਮਸਾਂ ਲੋਟ ਆਏ ਤੁਸੀਂ, ਐ ਲੋਟ ਨਹੀਂ ਆਉਂਦੇ।
ਚਲੋ ਮੈਂ ਇੱਕ ਦੋ ਤੈਨੂੰ ਸ਼ੇਰ ਸੁਣਾ ਦਿੰਦਾ ਕਿ ਸੱਚ ਦੀ ਤੱਕੜੀ ਝੂਠ ਨੂੰ ਤੋਲਾਂ, ਇੱਦਾਂ ਕਿੱਦਾਂ ਇਹ ਨਹੀਂ ਹੋਣਾ।
ਸ਼ੇਰ ਸੁਣਾ ਦਿਓ ਜੀ।
ਸੱਚ ਦੀ ਤੱਕੜੀ ਝੂਠ ਨੂੰ ਤੋਲਾਂ, ਇੱਦਾਂ ਕਿੱਦਾਂ ਇਹ ਨਹੀਂ ਹੋਣਾ। ਔਰ ਜੋ ਤੂੰ ਚਾਹੇ ਉਹੀ ਬੋਲਾਂ, ਇੱਦਾਂ ਕਿੱਦਾਂ ਇਹ ਨਹੀਂ ਹੋਣਾ। ਔਰ ਪੈਸੇ ਖਾਤਰ ਉਲਟੇ ਪੁਲਟੇ ਪੁੱਠੇ ਸਿੱਧੇ ਗੀਤ ਲਿਖਾਂ ਮੈਂ, ਆਪੇ ਆਪਣੀ ਮਾਂ ਨੂੰ ਰੋਲਾਂ, ਇੱਦਾਂ ਕਿੱਦਾਂ ਇਹ ਨਹੀਂ ਹੋਣਾ, ਇੱਦਾਂ ਕਿੱਦਾਂ ਇਹ ਨਹੀਂ ਹੋਣਾ।
ਬਹੁਤ ਸੋਹਣਾ, ਬਹੁਤ ਸੋਹਣਾ ਬਾਈ ਜੀ। ਇਹਨਾਂ ਨੇ ਸਿੱਖਿਆ ਦੇ ਖੇਤਰ 'ਚ ਆਪਣਾ ਬਹੁਤ ਯੋਗਦਾਨ ਪਾਇਆ। ਇਹਨਾਂ ਨੂੰ ਸਟੇਟ ਅਵਾਰਡ ਵੀ ਐਲਾਨਿਆ ਗਿਆ ਸੀਗਾ ਪਿੱਛੇ, ਅਵਾਰਡ ਮਿਲਿਆ ਪਿਛਲੇ ਸਾਲ। ਬਾਈ ਜਦੋਂ ਤੁਹਾਨੂੰ ਉਹ ਅਵਾਰਡ ਮਿਲਿਆ ਸੀਗਾ ਰਾਸ਼ਟਰਪਤੀ ਵੱਲੋਂ, ਉਦੋਂ ਤੁਹਾਨੂੰ ਕਿੱਦਾਂ ਮਹਿਸੂਸ ਹੋਇਆ ਸੀ?
ਨੈਸ਼ਨਲ ਅਵਾਰਡ ਦਾ ਬਹੁਤ ਖੁਸ਼ੀ ਹੋਈ ਸੀਗੀ, ਕਾਫੀ ਖੁਸ਼ੀ ਹੋਈ ਆ, ਕਿਉਂਕਿ ਅਸੀਂ ਉਹਨਾਂ ਪਰਿਵਾਰਾਂ ਦੇ ਵਿੱਚੋਂ ਉੱਠੇ ਹੋਏ ਹਾਂ ਜਿਹੜੇ ਇੱਕ ਆਮ ਪਰਿਵਾਰ ਨੇ, ਸਾਡੇ ਕਿਰਤੀ ਪਰਿਵਾਰ ਨੇ ਅਤੇ ਮਜ਼ਦੂਰ ਫੈਮਿਲੀ ਦੇ ਵਿੱਚੋਂ ਆਏ ਹਾਂ ਅਤੇ ਬੜਾ ਖੁਸ਼ੀ ਹੁੰਦੀ ਆ।
ਜੀ ਜੀ
ਔਰ ਪਿੰਡ ਵਾਲਿਆਂ ਨੇ ਵੀ ਮਾਣ ਕੀਤਾ ਔਰ ਸ਼ਹਿਰ ਨੇ, Ahmedgarh ਨੇ ਵੀ ਪੂਰੀ ਖੁਸ਼ੀ ਮਨਾਈ ਸੀ। ਬਹੁਤ ਖੁਸ਼ੀ ਹੁੰਦੀ ਆ ਉੱਥੇ ਜਾ ਕੇ ਵੀ, ਬਹੁਤ ਆਨੰਦ ਆਉਂਦਾ ਵਾ। ਉੱਥੇ ਫਾਈਵ ਸਟਾਰ ਹੋਟਲ ਹੁੰਦਾ ਵਾ ਅਤੇ ਅਸ਼ੋਕ ਦਾ ਅਸ਼ੋਕਾ ਹੋਟਲ ਆ, ਅਤੇ ਉੱਥੇ ਸਾਨੂੰ ਚਾਰ ਦਿਨ ਰੱਖਿਆ ਗਿਆ।
ਜੀ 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 ਜੀ
ਅਤੇ ਉਸ ਤੋਂ ਬਾਅਦ ਮਾਨਯੋਗ ਸਾਡੇ ਭਾਰਤ ਦੇ ਰਾਸ਼ਟਰਪਤੀ ਜੀ ਵੱਲੋਂ ਸਨਮਾਨ ਮਿਲਣਾ ਇੱਕ ਆਪਣੇ ਆਪ 'ਚ ਹੀ ਵੱਡੀ ਗੱਲ ਹੁੰਦੀ ਆ ਅਤੇ ਉਹਦੇ ਨਾਲ ਬਹੁਤ ਖੁਸ਼ੀ ਹੋਈ, ਲੋਕਾਂ ਨੂੰ ਵੀ ਖੁਸ਼ੀ ਹੋਈ, ਮੈਨੂੰ ਵੀ ਖੁਸ਼ੀ ਹੋਈ ਅਤੇ ਇਸ ਗੱਲ ਦੀ ਖੁਸ਼ੀ ਸਦਾ ਸਾਰੀ ਉਮਰ ਰਹੂਗੀ ਜੀ।
ਆਪਣੇ ਆਪ ਨੂੰ ਵੱਡੀ ਗੱਲ ਬਿਲਕੁਲ, ਸਾਰੀ ਉਮਰ ਰਹੂਗੀ, ਸਹੀ ਗੱਲ ਹੈ।
ਹਾਂ ਹਾਂ।
Ahmedgarh ਦਾ ਮਾਣ ਤੁਸੀਂ ਰੋਸ਼ਨ ਕੀਤਾ। ਅਸੀਂ ਵੀ ਉਦੋਂ ਬੜਾ ਪ੍ਰਾਊਡਲੀ ਦੱਸਿਆ ਵੀ ਇਹ ਸਾਡੇ ਪਿੰਡ ਦਾ ਬੰਦਾ ਜਿਹਨੂੰ ਅਵਾਰਡ ਮਿਲਿਆ, ਸਾਡਾ ਭਰਾ। ਤੇ ਹੁਣ ਉਸਤਾਦ ਵੀ ਖੜਾ ਤੇ ਚੇਲੇ ਵੀ ਖੜੇ ਨੇ ਨਾ, ਤੇ ਜੇ ਕੁਛ ਨਾ ਗਾਇਆ ਜਾਵੇ ਤਾਂ ਇਹ ਤਾਂ ਇੱਕ ਨਾ ਆਉਣਾ ਹੁਣ ਬਣਦਾ ਉਸਤਾਦ ਦੇ ਸਾਹਮਣੇ ਗਾਉਣਾ ਨਾ। ਇੱਕ ਗਾਣਾ ਸੁਣਾ ਦਿਓ ਸਾਨੂੰ ਮਿਲ ਕੇ ਉਸਤਾਦ ਚੇਲੇ ਜੀ, ਆ ਜਾਓ।
ਮੇਰੀ ਗੱਲ ਸੁਣ ਕਰਮੂ ਬਾਹਮਣਾ, ਵੇ ਮੇਰਾ ਸੁਨੇਹਾ ਇੱਕ ਪਚਾ, ਵੇ ਜਾ ਆਖੀਂ ਮਿਰਜ਼ੇ ਖਾਨ ਨੂੰ, ਵੇ ਕਿਉਂ ਬੈਠਾ ਏ ਕਾਲ ਭੁਲਾ, ਹੋ ਕੱਲ ਚੰਦੜ ਚੜ ਕੇ ਆਉਣਗੇ, ਹਾਏ ਮੇਰੇ ਹਾਣੀਆਂ, ਤੇ ਲੈ ਜਾਣਗੇ ਡੋਲੀ ਪਾ। ਵੇ ਮੈਂ ਮੰਗ ਹਾਂ ਤੇਰੀ ਹਾਣੀਆਂ, ਓ ਹਾਣੀਆਂ, ਤੇ ਸਾਡਾ ਲਿਖਿਆ ਸੰਜੋਗ ਖੁਦਾ। ਕੀ ਹੈ ਤੇਰੀ ਪੱਕੀ ਮਿਰਜ਼ਿਆ, ਕੀ ਏ ਇਹਦੀ ਤੋਰ, ਇਹਨੇ ਨਹੀਂ ਤਬੇਲਾ ਟੱਪਣਾ, ਹੋ ਇਹਨੇ ਨਹੀਂ ਤਬੇਲਾ ਟੱਪਣਾ, ਇਹਦੇ ਕੰਡ 'ਚ ਹੈ ਨੀ ਜ਼ੋਰ, ਯਾਰਾ ਮੁੱਠ ਗਏ ਇਹਦੀਆਂ ਹੱਡੀਆਂ, ਆ ਯਾਰਾ ਮੁੱਠ ਕੇ ਇਹਦੀਆਂ ਹੱਡੀਆਂ, ਐਵੇਂ ਸੁੱਕੀ ਪਈ ਮਰੋੜ, ਘੋੜੇ ਮੇਰੇ ਵੀਰ ਸਮੀਰ ਦੇ।
ਉਹ ਘੋੜੇ ਮੇਰੇ ਵੀਰ ਸਮੀਰ ਦੇ ਯਾਰਾ, ਬੜੇ ਮੁਰਤਬ ਖੋਰੇ, ਤਾਂ ਭੱਜਿਆ ਜਾਣ ਨਾ ਦੇਵਦੇ। ਹੋਏ ਤਾਂ ਭੱਜਿਆ ਜਾਣ ਨਾ ਦੇਵਦੇ ਯਾਰਾ, ਉਧਰ ਗਈਆਂ ਦੇ ਚੋਰ ਯਾਰਾ, ਉਧਰ ਗਈਆਂ ਦੇ ਚੋਰ ਯਾਰਾ, ਉਧਰ ਗਈਆਂ ਦੇ ਚੋਰ। ਹੋ ਨੀ ਮੈਂ ਚੜਨਾ ਆਪਣੇ ਸ਼ੌਂਕ ਨੂੰ, ਮੇਰੀ ਬੱਕੀ ਨਾ ਨਿੰਦ ਕੇ ਜਾ, ਨੀ ਮੈਂ ਪਿਓ ਦਾਦੇ ਦਾ ਖੱਟਿਆ, ਨੀ ਮੈਂ ਪਿਓ ਦਾਦੇ ਦਾ ਖੱਟਿਆ, ਦਿੱਤਾ ਬੱਕੀ ਦੇ ਢਿੱਡ ਵਿੱਚ ਪਾ, ਨੀ ਇਹ ਪਾਣੀ ਪੀਂਦੀ ਅੰਬਰੋਂ। ਹੋ ਨੀ ਇਹ ਪਾਣੀ ਪੀਂਦੀ ਅੰਬਰੋਂ ਯੋ, ਨੀ ਇਹ ਪਾਣੀ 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 ਪੀਂਦੀ ਅੰਬਰੋਂ, ਪਤਾ ਲੋ ਚੁੱਕਦੀ ਘਾਹ, ਨਾ ਕੋਈ ਅੱਜ ਤੱਕ ਮੂਹਰੇ ਲੰਘਿਆ, ਨਾ ਕੋਈ ਅੱਜ ਤੱਕ ਮੂਹਰੋਂ ਲੰਘਿਆ, ਨਾ ਪਿੱਛੋਂ ਰਲਿਆ ਆ, ਮੇਰੀ ਬੱਕੀ ਤੇ ਬਹਿ ਕੇ ਵੇਖ ਲੈ, ਮੇਰੀ ਬੱਕੀ ਤੇ ਬਹਿ ਕੇ ਵੇਖ ਲੈ, ਦਿਆਂ ਦਾਨਾ ਬਾਦ ਪੁਜਾ ਮੈਂ, ਦਿਆਂ ਦਾਨਾ ਬਾਦ ਪੁਜਾ ਮੈਂ, ਦਿਆਂ ਦਾਨਾ ਬਾਦ ਪੁਜਾ।
ਬਹੁਤ ਸੋਹਣਾ ਗਾਣਾ। ਇਹ ਸੀ ਪਿੰਡ ਛਪਾਰ ਦੀ ਸੱਥ। ਹੁਣ ਮੈਨੂੰ ਤੇ ਮੇਰੀ ਟੀਮ ਨੂੰ ਦਿਓ ਇਜਾਜ਼ਤ। ਕੈਮਰਾਮੈਨ ਇੰਦਰਜੀਤ ਦੇ ਨਾਲ ਹਾਕਮ ਸਿੰਘ Ahmedgarhia, PTC News, Chhapar.